ਇਸ ਇਹ ਜਿਵੇਂ ਤੁਸੀਂ ਦਾਅਵਾ ਕਰਦੇ ਹੋ ਵੀ ਅਸੀਂ ਸਭ ਤੋਂ ਵੱਖਰਾ, ਨਾਰਥ ਇੰਡੀਆ ਦੇ ਵਿੱਚ ਇਦਾਂ ਦਾ ਹੈ ਹੀ ਨਹੀਂ ਟੈਕਨੋਲੋਜੀ ਜਿੱਦਾਂ ਦੀ ਤੁਸੀਂ ਵਰਤਦੇ ਹੋ। ਪਹਿਲਾਂ ਤਾਂ ਟੈਕਨੋਲੋਜੀ ਕਿਹੜੀ ਆ?
ਕੋਈ ਵੀ ਤੇ ਪਹਿਲਾਂ ਤੋਂ ਆਪਰੇਸ਼ਨ ਦੀ ਪਲੈਨਿੰਗ ਨਹੀਂ ਕੀਤੀ ਜਾਂਦੀ ਸੀਗੀ। ਜੋ ਵੀ ਕਰਨਾ ਸੀ ਉਹ ਆਪਰੇਸ਼ਨ ਥੀਏਟਰ ਵਿੱਚ ਮਰੀਜ਼ ਨੂੰ ਲਿਜਾ ਕੇ, ਗੋਡਾ ਖੋਲ੍ਹ ਕੇ, ਫੇਰ ਸਾਰਾ ਨਾਪ ਤੋਲ, ਮੈਜਰਮੈਂਟਸ, ਸਾਰਾ ਆਪਰੇਸ਼ਨ ਫੇਰ ਕੀਤਾ ਜਾਂਦਾ ਸੀਗਾ। ਜਿਹੜੀ ਟੈਕਨੋਲੋਜੀ ਅੱਜ ਕੱਲ੍ਹ ਅਸੀਂ ਇਸਤੇਮਾਲ ਕਰ ਰਹੇ ਹਾਂ, ਇਹਦੇ ਵਿੱਚ ਦੋ ਅਲੱਗ-ਅਲੱਗ ਟੈਕਨੋਲੋਜੀਜ਼ ਦਾ ਇਸਤੇਮਾਲ ਕੀਤਾ ਜਾਂਦਾ। ਇੱਕ ਜਿਹੜੀ ਟੈਕਨੋਲੋਜੀ, ਉਹਦਾ ਨਾਮ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ। ਬਹੁਤ ਕਾਮਨ ਹੈ ਅੱਜ ਕੱਲ੍ਹ। ਅੱਜ ਕੱਲ੍ਹ ਹਰ ਇੱਕ ਫੀਲਡ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ। ਟੈਕਨੋਲੋਜੀ ਜਿਹੜੀ ਇਸਤੇਮਾਲ ਕਰਦੇ ਹਾਂ, ਉਹ ਅਸੀਂ ਕਰਦੇ ਹਾਂ augmented reality. Augmented reality technology latest technology ਹੈ, ਜਿਹਨੂੰ ਅਸੀਂ ਅੱਜ ਕੱਲ੍ਹ ਗੋਡਿਆਂ ਦੇ ਆਪਰੇਸ਼ਨ ਦੇ ਵਿੱਚ ਇਸਤੇਮਾਲ ਕਰਦੇ ਹਾਂ। ਤਾਂ ਜਿਹੜਾ ਰੋਬੋਲੈਂਸ ਡਿਵਾਈਸ ਦੇ ਵਿੱਚ ਫੀਡ ਕੀਤਾ ਜਾਂਦਾ ਤੇ ਰੋਬੋਲੈਂਸ ਡਿਵਾਈਸ ਨੂੰ ਪਾ ਕੇ ਜਦੋਂ ਅਸੀਂ ਆਪਰੇਸ਼ਨ ਕਰਦੇ ਹਾਂ, ਤਾਂ ਉਹ ਡੇਟਾ ਮੈਂ ਇਸਤੇਮਾਲ ਕਰਦਾ ਆਪਦੇ ਹੱਥਾਂ ਨਾਲ ਆਪਰੇਸ਼ਨ ਕਰਨ ਦੇ ਲਈ। ਯਾਨੀ ਕਿ ਮੈਂ ਕਿਸੇ ਤੋਂ ਆਪਰੇਸ਼ਨ ਕਰਵਾਉਂਦਾ ਨਹੀਂ ਕਿ ਮੈਂ ਮਸ਼ੀਨ ਤੋਂ ਕਰਾਤਾ ਜਾਂ ਮੈਂ ਰੋਬੋਟ ਤੋਂ ਕਰਵਾਤਾ। ਸਾਰਾ ਆਪਰੇਸ਼ਨ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਡਾਕਟਰ, ਸਰਜਨ ਮੈਂ ਖੁਦ ਕਰਦਾ। ਜੇ ਮਸ਼ੀਨ ਨੇ ਹੀ ਕਰਨਾ ਤਾਂ ਉਹਦੇ ਵਿੱਚ ਡਾਕਟਰ ਨੇ ਕਿੰਨੇ ਹਜ਼ਾਰ ਆਪਰੇਸ਼ਨ ਕੀਤੇ, ਉਹਦਾ ਕੋਈ ਮਾਇਨੇ ਨਹੀਂ ਰੱਖਦਾ ਗਾ, ਜਿੰਨਾ ਚਿਰ ਡਾਕਟਰ ਨੇ ਖੁਦ ਸਾਰਾ ਆਪਰੇਸ਼ਨ ਨਹੀਂ ਕਰਨਾ ਗਾ। ਤਾਂ ਇਹ ਰੋਬੋਲੈਂਸ ਦਾ ਜਿਹੜਾ ਮੇਨ ਫੈਕਟਰ ਜਿਹੜਾ ਹੈ ਔਗਮੈਂਟਡ ਰਿਐਲਿਟੀ ਟੈਕਨੋਲੋਜੀ ਦਾ ਹੈ ਕਿ ਡੇਟਾ ਡਾਕਟਰ ਨੂੰ, ਸਰਜਨ ਨੂੰ ਦਿੱਤਾ ਜਾਂਦਾ ਹੈ, ਮਸ਼ੀਨ ਨੂੰ ਨਹੀਂ ਦਿੱਤਾ ਜਾਂਦਾ। ਜਿੰਨਾ ਆਪਰੇਸ਼ਨ ਛੇਤੀ ਖਤਮ ਹੁੰਦਾ ਹੈ, ਉਨਾ ਹੀ ਘੱਟ ਬਲੱਡ ਲਾਸ ਹੁੰਦਾ। ਜਿੰਨਾ ਆਪਰੇਸ਼ਨ ਛੇਤੀ ਖਤਮ ਹੁੰਦਾ ਹੈ, ਗੋਡਾ ਛੇਤੀ ਬੰਦ ਕੀਤਾ ਜਾਂਦਾ ਹੈ, ਉਨਾ ਹੀ ਇਨਫੈਕਸ਼ਨ ਦਾ ਚਾਂਸ ਘਟਦਾ, ਉਨਾ ਹੀ ਦਰਦ ਘੱਟ ਹੁੰਦਾ। ਤਾਂ ਹੁਣ ਨਾਰਮਲ ਜਿਹੜੇ ਰੋਬੋਟਿਕ ਆਪਰੇਸ਼ਨ ਹੁੰਦੇ, ਹਾਲਾਂਕਿ ਉਹ ਵੀ ਬੜੇ ਐਕੂਰੇਟ ਆਪਰੇਸ਼ਨ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਐਕੂਰੇਟ ਨਹੀਂ ਹੈਗੇ, ਐਕੂਰੇਟ ਉਹ ਵੀ ਬਹੁਤ ਹੈ, ਲੇਕਿਨ ਉਹਨਾਂ ਦੀ ਡਿਊਰੇਸ਼ਨ ਬਹੁਤ ਹੈ। ਉਹ ਇੱਕ ਇਹ ਦੋਨੇ ਪਾਸੇ ਦੇ ਜੇ ਗੋਡੇ ਦੇ ਆਪਰੇਸ਼ਨ ਦੀ ਗੱਲ ਕਰਦੇ ਹਾਂ ਤਾਂ ਦੋ ਘੰਟੇ, ਢਾਈ ਘੰਟੇ ਲੱਗ ਜਾਂਦੇ ਆ। ਰਿਕਵਰੀ ਪ੍ਰੋਸੈਸ ਹੈ ਰੋਬੋਲੈਂਸ ਦੀ, ਉਹ ਨਾਰਮਲ ਆਪਰੇਸ਼ਨ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਫਾਸਟ ਹੈ।
ਇਹ ਇਹ ਕੱਪ ਕਦੋਂ ਫੜਿਆ, ਮਾੜਾ ਦੱਸ ਸਕਦੇ ਹੋ?
ਇਹ ਵਾਲਾ ਕੱਪ ਹੁੰਦਾ ਜਿਸ ਦਿਨ ਆਪਾਂ ਪੇਸ਼ੈਂਟ ਨੂੰ ਅਸੀਂ ਛੁੱਟੀ ਦਿੰਦੇ ਹਾਂ, ਯਾਨੀ ਕਿ ਦੂਸਰੇ ਦਿਨ।
ਅੱਛਾ, ਦੂਸਰੇ ਦਿਨ।
ਜਿੱਦਣ ਛੁੱਟੀ ਦਿੰਦੇ ਹਾਂ, ਫਿਰ ਉਹਨਾਂ ਨੂੰ ਅਸੀਂ ਇੱਕ ਤਰ੍ਹਾਂ ਦਾ ਟੋਕਨ ਆਫ ਐਪਰੀਸ਼ੀਏਸ਼ਨ ਕਿ ਐਂਡ ਥੋੜਾ ਜਿਹਾ ਆਪਦਾ ਕੌਨਫੀਡੈਂਸ ਵਧਾਉਣ ਵਾਸਤੇ। ਮੇਰੇ ਵੱਲ ਮੈਂ ਆਇਆ ਵੀਲਚੇਅਰ ਤੇ ਬੈਠ ਕੇ ਸੀ ਤੇ ਹੁਣ ਮੈਂ ਆਪਦਾ ਤੁਰ ਕੇ ਜਾ ਰਿਹਾ। ਇੰਨੀ ਫਾਸਟ ਹੁੰਦੀ ਹੈ ਕਿ ਆਪਰੇਸ਼ਨ ਤੋਂ ਮਰੀਜ਼ ਤਿੰਨ ਘੰਟੇ, ਚਾਰ ਘੰਟੇ ਬਾਅਦ, ਕੁਝ ਮਰੀਜ਼ ਦੋ ਘੰਟੇ ਬਾਅਦ, ਕੁਝ ਮਰੀਜ਼ ਪੰਜ ਘੰਟੇ ਬਾਅਦ ਆਪਦੇ ਨਵੇਂ ਗੋਡਿਆਂ ਤੇ, ਲੱਤਾਂ ਤੇ ਖੁਦ ਖੜੇ ਹੋ ਜਾਂਦੇ। ਤੋਂ ਜ਼ਰੂਰੀ ਲਿਗਾਮੈਂਟ ਹੁੰਦਾ ਜਿਹੜਾ, ਉਹ ਲਿਗਾਮੈਂਟ ਹੁੰਦਾ ਹੈ ਪੋਸਟੀਰੀਅਰ ਕਰੂਸ਼ੀਏਟ ਲਿਗਾਮੈਂਟ, ਜਿਹੜਾ ਗੋਡੇ ਦੇ ਪਿਛਲੇ ਪਾਸੇ ਹੁੰਦਾ ਹੈ, ਕਾਫੀ ਮੋਟਾ ਲਿਗਾਮੈਂਟ ਹੁੰਦਾ। ਇਹ ਹੁੰਦਾ ਗੋਡੇ ਦਾ ਮੇਨ ਸਟੇਬਲਾਈਜ਼ਰ।
ਅਸੀਂ ਰੀਸਰਫੇਸਿੰਗ ਦਾ ਆਪਰੇਸ਼ਨ ਕਰਦੇ ਹਾਂ, ਐਫ ਟੀ ਥ੍ਰੀ ਡੀ ਰੀਸਰਫੇਸਿੰਗ ਜਾਂ ਰੋਬੋਲੈਂਸ। ਉਹਦੇ ਵਿੱਚ ਨਾ ਤਾਂ ਅਸੀਂ ਚੱਪਣੀ ਨੂੰ ਨਿਕਾਲਣਾ, ਚੱਪਣੀ ਨੂੰ ਨੈਚੁਰਲ ਰੱਖਦੇ ਹਾਂ, ਚੱਪਣੀ ਨੂੰ ਸਾਈਡ ਤੇ ਕਰਕੇ ਆਪਰੇਸ਼ਨ ਕਰ ਦਿੰਦੇ। ਨਾ ਹੀ ਅਸੀਂ ਪੀ ਸੀ ਐਲ ਲਿਗਾਮੈਂਟ ਨੂੰ ਕੱਢਣਾ, ਯਾਨੀ ਕਿ ਜਿਹੜਾ ਮੇਨ ਸਟੇਬਲਾਈਜ਼ਰ ਮੋਟਾ ਲਿਗਾਮੈਂਟ ਜਿਹੜਾ ਗੋਡੇ ਨੂੰ ਸੰਭਾਲ ਕੇ ਰੱਖਦਾ ਹੈ ਆਪਰੇਸ਼ਨ ਤੋਂ ਪਹਿਲਾਂ ਵੀ ਤੇ ਬਾਅਦ, ਉਹਨੂੰ ਵੀ ਅਸੀਂ ਨਹੀਂ ਕੱਟਦੇਗੇ। ਯਾਨੀ ਕਿ ਸਾਨੂੰ ਗੋਡੇ ਟੇਢੇ ਗੋਡੇ ਸਿੱਧੇ ਕਰਨ ਦੇ ਲਈ ਰੋਡ ਤੋਂ ਬਿਨਾਂ ਹੀ ਆਪਰੇਸ਼ਨ ਹੋ ਜਾਂਦਾ, ਵਰਚੁਅਲ ਅਲਾਈਨਮੈਂਟ।
ਮਤਲਬ ਉਹਦੇ ਲਈ ਕੋਈ ਸ਼ੇਕ ਕਰਨ ਦੀ ਲੋੜ ਨਹੀਂ ਹੈ।
ਡਰਿਲ ਕਰਨ ਦੀ ਲੋੜ ਨਹੀਂ ਹੈ, ਨਾ ਡਰਿਲ ਕਰਨਾ ਹੈ ਪੱਟ ਵਾਲੀ ਹੱਡੀ ਨੂੰ, ਨਾ ਕੋਈ ਰੋਡ ਪਾਉਣੀ ਹੈ।
ਅੱਛਾ, ਤੁਹਾਡੇ ਕੋਲੇ ਪੈਨ ਇੰਡੀਆ ਤੋਂ ਪੇਸ਼ੈਂਟ ਆਉਂਦੇ ਆ, ਕੋਈ ਛੱਤੀਸਗੜ੍ਹ ਤੋਂ ਆ, ਕੋਈ ਕੇਰਲਾ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਉਹ ਵਿਚਾਰੇ ਫਿਰ ਬਾਅਦ ਵਿੱਚ ਕਿਵੇਂ ਤੁਹਾਨੂੰ ਕਰਦੇ, ਫੋਲੋ ਅਪ ਲਈ ਕਿੱਦਾਂ ਆਉਂਦੇ ਆ?
ਸਭ ਤੋਂ ਵੱਡਾ ਫਾਇਦਾ ਹੈਗਾ ਇਹਦੇ ਵਿੱਚ ਫਿਜ਼ੀਕਲ ਫੋਲੋ ਅਪ ਦੀ ਜ਼ਰੂਰਤ ਹੀ ਨਹੀਂ ਹੁੰਦੀ, ਫਿਜ਼ੀਕਲੀ ਆਉਣ ਦੀ ਲੋੜ ਨਹੀਂ ਹੁੰਦੀ।
ਮਤਲਬ ਆਉਣ ਦੀ ਲੋੜ ਨਹੀਂ ਦੁਬਾਰਾ।
ਆਪਰੇਸ਼ਨ ਕਰਾ ਕੇ ਵਾਪਸ ਜਾਂਦੇ, ਕੁਝ ਟ੍ਰੇਨ ਤੇ ਆਉਂਦੇ ਆ, ਕੁਝ ਫਲਾਈਟ ਪਕੜ ਕੇ ਆਉਂਦੇ ਆ, ਕੁਝ ਬੱਸਾਂ ਤੇ, ਕੁਝ ਕਾਰਾਂ ਤੇ। ਆਪਦੇ ਆਪਰੇਸ਼ਨ ਕਰਾਉਣ ਤੋਂ ਬਾਅਦ ਸੇਮ ਜਿਵੇਂ ਆਏ ਸੀ ਉਵੇਂ ਵਾਪਸ ਚਲੇ ਜਾਂਦੇ। ਉਹ ਸਾਰੇ ਟਾਂਕੇ ਜਿਹੜੇ ਹੁੰਦੇ ਉਹ ਚਮੜੀ ਦੇ ਅੰਦਰ ਹੀ ਹੁੰਦੇ ਆ ਤੇ ਉਹ ਪੰਦਰਾਂ ਵੀਹ ਦਿਨ ਬਾਅਦ ਆਪਣੇ ਆਪ ਹੀ ਡਿਸੋਲਵ ਹੋ ਜਾਂਦੇ ਆ। ਯਾਨੀ ਕਿ ਮਰੀਜ਼ ਨੂੰ ਕਟਾਉਣ ਦੀ ਲੋੜ, ਸਪੈਸ਼ਲੀ ਰੋਜ਼ ਪੱਟੀ ਕਰਾਉਣ ਆਓ ਜੀ ਜਾਂ ਰੋਜ਼ ਤੁਸੀਂ ਬਾਅਦ ਚ ਪੰਦਰਾਂ ਦਿਨ ਬਾਅਦ ਟਾਂਕੇ ਕਢਾਉਣ ਵਾਸਤੇ ਆਓ, ਨਾਟ ਰਿਕੁਆਇਰਡ। ਇੱਕ ਵਾਰੀ ਆ ਕੇ ਆਪਰੇਸ਼ਨ ਕਰਾ ਕੇ ਘਰੇ ਜਾਣਾ ਤੇ ਬਾਅਦ ਚ ਲਾਈਫ ਲੌਂਗ ਆਪਦੇ ਆਪਰੇਸ਼ਨ ਦਾ ਫਾਇਦਾ ਉਠਾਉਣਾ। ਜਦੋਂ ਯੰਗ ਏਜ ਹੁੰਦੀ ਹੈ, ਜਦੋਂ ਆਪਣੀ ਪੈਂਤੀ, ਚਾਲੀ, ਪੰਤਾਲੀ ਇਅਰਸ ਏਜ ਹੁੰਦੀ ਹੈ, ਉਮਰ ਹੁੰਦੀ ਹੈ ਪੰਤਾਲੀ ਸਾਲ, ਚਾਲੀ ਸਾਲ, ਜੇ ਉਸ ਵੇਲੇ ਆਪਾਂ ਫਿਟ ਰਹੀਏ, ਵਜਨ ਨਾ ਵਧਣ ਦਈਏ, ਐਕਸਰਸਾਈਜ਼, ਕੋਈ ਵੀ ਸਪੋਰਟਸ ਐਕਟੀਵਿਟੀ ਇਹ ਜੇ ਰੈਗੂਲਰ ਕਰੀਏ, ਬੈਲੈਂਸ ਡਾਈਟ ਲਈਏ, ਕੋਈ ਵੀ ਸੱਟ ਜਾਂ ਕੋਈ ਵੀ ਪ੍ਰੋਬਲਮ ਸਰੀਰ ਨੂੰ ਆਉਂਦੀ ਉਹਨੂੰ ਨਜ਼ਰਅੰਦਾਜ਼ ਨਾ ਕਰੀਏ, ਟਾਈਮ ਟਾਈਮ ਤੇ ਅਗਰ ਰੈਗੂਲਰ ਚੈੱਕਅਪ ਕਰਾਉਂਦੇ ਰਹੀਏ ਤਾਂ ਕਾਫੀ ਹੱਦ ਤੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਇਹਨੂੰ ਟਾਲ ਸਕਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਜਤਿੰਦਰ ਸਿੰਘ ਖਹਿਰਾ, ਤੁਸੀਂ ਦੇਖ ਰਹੇ ਹੋ jagbani. ਅੱਜ ਕੱਲ੍ਹ ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਬੜਾ ਕੁਝ ਮਿਲਦਾ ਹੈ। ਗੋਡੇ ਬਦਲਾਉਣ ਦੇ ਲਈ ਵੀ ਤੁਹਾਨੂੰ ਬੜਾ ਕੁਝ ਸੋਚਣਾ ਪੈਂਦਾ ਹੈ। ਜਿਸ ਜਗ੍ਹਾ ਦੇ ਉੱਤੇ ਮੈਂ ਬੈਠਾ ਹਾਂ, ਹੀਲਿੰਗ ਸੁਪਰ ਸਪੈਸ਼ਲਿਟੀ ਹਸਪੀਟਲ ਆ, ਬੜੇ ਸਾਰੇ ਦਾਅਵੇ ਕਰਦੇ ਆ ਕਿ ਅਸੀਂ ਉਨਾ ਪਾਰਟ ਹੀ ਬਦਲਦੇ ਆ ਜਿੰਨੇ ਦੀ ਲੋੜ ਹੈ, ਅਸੀਂ ਰੋਬੋਲੈਂਸ ਕਰਦੇ ਆ, ਉਹਦੇ ਨਾਲ ਬਹੁਤ ਫਾਇਦਾ ਹੁੰਦਾ ਹੈ। ਕਿਹੜੇ ਕਿਹੜੇ ਫਾਇਦੇ ਆ ਜਾਂ ਤੁਹਾਡੇ ਲਈ ਵਾਕਈ ਇਹ ਚੰਗੀ ਚੀਜ਼ ਹੈ, ਉਸ ਚੀਜ਼ ਦਾ ਪਤਾ ਕਰਨ ਦੇ ਲਈ ਮੈਂ ਡਾਕਟਰ ਤਨਵੀਰ ਗਿੱਲ ਹੁਣੇ, ਜਿਹੜੇ ਕਿ ਇੱਥੇ ਦੇ ਆਰਥੋਪੈਡਿਕ ਸਪੈਸ਼ਲਿਸਟ ਨੇ, ਉਹਨਾਂ ਦੇ ਨਾਲ ਗੱਲਬਾਤ ਦੇ ਲਈ ਆਇਆ ਹੋਇਆ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਠੀਕ ਠਾਕ।
ਕੀ ਹਾਲ ਚਾਲ ਹੈ ਜੀ? ਅੱਛਾ, ਸਭ ਤੋਂ ਪਹਿਲਾਂ ਤੇ ਹੁਣ ਗੋਡੇ ਤਾਂ ਸਭ ਬਦਲਦੇ ਆ, ਬਹੁਤ ਸਾਰੇ ਆਰਥੋਪੈਡਿਕ ਆ, ਤੁਸੀਂ ਚੰਡੀਗੜ੍ਹ ਦੇ ਵਿੱਚ ਬੈਠੇ ਹੋ, ਸੈਕਟਰ ਚੌਂਤੀ ਆ, ਪ੍ਰਾਈਮ ਲੋਕੇਸ਼ਨ ਆ, ਤੁਹਾਡੇ ਇਸ ਜਿਵੇਂ ਤੁਸੀਂ ਦਾਅਵਾ ਕਰਦੇ ਹੋ ਵੀ ਅਸੀਂ ਸਭ ਤੋਂ ਵੱਖਰਾ, ਨਾਰਥ ਇੰਡੀਆ ਦੇ ਵਿੱਚ ਇਦਾਂ ਦਾ ਹੈ ਹੀ ਨਹੀਂ ਟੈਕਨੋਲੋਜੀ ਜਿੱਦਾਂ ਦੀ ਤੁਸੀਂ ਵਰਤਦੇ ਹੋ, ਪਹਿਲਾਂ ਤਾਂ ਟੈਕਨੋਲੋਜੀ ਕਿਹੜੀ ਆ?
ਟੈਕਨੋਲੋਜੀ ਦਾ ਜਿਹੜਾ ਅਸੀਂ ਇਸਤੇਮਾਲ ਕਰਦੇ ਹਾਂ, ਇਹਦਾ ਨਾਮ ਹੈ ਰੋਬੋਲੈਂਸ। ਇਹ F T three D knee resurfacing ਕਰਨ ਦੀ ਨਵੀਂ ਟੈਕਨੋਲੋਜੀ ਹੈ, ਜੋ ਕਿ ਔਗਮੈਂਟਡ ਰਿਐਲਿਟੀ ਟੈਕਨੋਲੋਜੀ ਤੇ ਬੇਸਡ ਹੈ। ਹੁਣ ਜਿਹੜੇ ਨਾਰਮਲ ਆਪਰੇਸ਼ਨ ਹੁੰਦੇ ਆ, ਜਿਹੜੇ ਆਪਾਂ ਗੋਡੇ ਬਦਲਣ ਦੇ ਆਪਰੇਸ਼ਨ ਦੀ ਗੱਲ ਕਰ ਰਹੇ ਹੋ, ਉਹ ਇੱਕ ਪੁਰਾਣੇ ਆਪਰੇਸ਼ਨ, ਟ੍ਰੈਡੀਸ਼ਨਲ ਆਪਰੇਸ਼ਨ ਤੇ ਮੈਨੂਅਲ ਆਪਰੇਸ਼ਨ ਹੁੰਦੇ ਸੀ। ਮੈਨੂਅਲ ਮਤਲਬ ਉਹਦੇ ਵਿੱਚ ਹੱਥਾਂ ਦੇ ਨਾਲ ਕੀਤੇ ਜਾਂਦੇ ਸੀਗੇ।
ਹੱਥਾਂ ਦੇ ਨਾਲ।
ਉਹਦੇ ਵਿੱਚ ਗਲਤੀਆਂ ਹੋਣ ਦੇ ਪਹਿਲਾਂ ਚਾਂਸ ਹੁੰਦੇ ਸੀ, ਕੰਪਲਿਕੇਸ਼ਨ ਹੋਣ ਦੇ ਚਾਂਸ ਹੁੰਦੇ ਸੀ। ਬੜੀ ਕਾਮਨ ਜਿਹੀ ਗੱਲ ਆਪਾਂ ਨੂੰ ਸੁਣਨ 'ਚ ਮਿਲਦੀ ਹੁੰਦੀ ਸੀ ਪਹਿਲਾਂ ਵੀ ਕਿਸੇ ਨੇ ਆਪਰੇਸ਼ਨ ਕਰਵਾਇਆ ਤੇ, ਤੇ ਕਿਸੇ ਦਾ ਸੈੱਟ ਬੈਠ ਗਿਆ, ਕਿਸੇ ਦਾ ਪਹਿਲਾਂ ਨਾਲੋਂ ਵੀ ਹਾਲਤ ਖਰਾਬ ਹੋ ਗਈ। ਬੜਾ ਕਾਮਨ ਸੁਣਨ ਨੂੰ ਮਿਲਦਾ ਸੀਗਾ। ਉਹਦਾ ਕਾਰਨ ਇਹੀ ਹੁੰਦਾ ਸੀਗਾ ਕਿ ਜਿਹੜੇ ਪੁਰਾਣੇ ਟ੍ਰੈਡੀਸ਼ਨਲ ਆਪਰੇਸ਼ਨ ਹੁੰਦੇ ਸੀ, ਉਹਦੇ ਵਿੱਚ ਕੋਈ ਵੀ ਪਹਿਲਾਂ ਤੋਂ ਆਪਰੇਸ਼ਨ ਦੀ ਪਲੈਨਿੰਗ ਨਹੀਂ ਕੀਤੀ ਜਾਂਦੀ ਸੀਗੀ। ਜੋ ਵੀ ਕਰਨਾ ਸੀ ਉਹ ਆਪਰੇਸ਼ਨ ਥੀਏਟਰ ਵਿੱਚ ਮਰੀਜ਼ ਨੂੰ ਲਿਜਾ ਕੇ, ਗੋਡਾ ਖੋਲ੍ਹ ਕੇ, ਫੇਰ ਸਾਰਾ ਨਾਪ ਤੋਲ, ਮੈਜਰਮੈਂਟਸ, ਸਾਰਾ ਆਪਰੇਸ਼ਨ ਫੇਰ ਕੀਤਾ ਜਾਂਦਾ ਸੀਗਾ। ਉਹਦੇ ਵਿੱਚ ਕਈ ਵਾਰੀ ਹੁੰਦਾ ਸੀ ਕਿ ਕੋਈ ਚੀਜ਼ ਹੱਦ ਤੋਂ ਜ਼ਿਆਦਾ ਖਰਾਬ ਹੈ, ਕੋਈ ਚੀਜ਼ ਦਾ ਐਂਗਲ ਇੱਕ ਹੱਦ ਤੋਂ ਜ਼ਿਆਦਾ ਖਰਾਬ ਹੈ, ਤੇ ਉਹ ਹੰਡਰਡ ਪਰਸੈਂਟ ਕਰੈਕਟ ਨਹੀਂ ਹੁੰਦੀ ਸੀ, ਯਾਨੀ ਕਿ ਉਹਦੇ ਵਿੱਚ ਕੋਈ ਡੈਫੀਸ਼ੀਐਂਸੀ ਰਹਿ ਜਾਂਦੀ ਸੀ ਜਾਂ ਕੋਈ ਕਸਰ ਰਹਿ ਜਾਂਦੀ ਸੀ, ਜਿਹਦੇ ਕਾਰਨ ਮਰੀਜ਼ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਦੇ ਸੀਗੇ। ਹੁਣ ਜਿਹੜੀ ਟੈਕਨੋਲੋਜੀ ਅੱਜ ਕੱਲ੍ਹ ਅਸੀਂ ਇਸਤੇਮਾਲ ਕਰ ਰਹੇ ਹਾਂ, ਇਹਦੇ ਵਿੱਚ ਦੋ ਅਲੱਗ-ਅਲੱਗ ਟੈਕਨੋਲੋਜੀਜ਼ ਦਾ ਇਸਤੇਮਾਲ ਕੀਤਾ ਜਾਂਦਾ। ਇੱਕ ਜਿਹੜੀ ਟੈਕਨੋਲੋਜੀ, ਉਹਦਾ ਨਾਮ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ। ਬਹੁਤ ਕਾਮਨ ਹੈ ਅੱਜ ਕੱਲ੍ਹ। ਅੱਜ ਕੱਲ੍ਹ ਹਰ ਇੱਕ ਫੀਲਡ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ। ਦੂਜੀ ਟੈਕਨੋਲੋਜੀ ਜਿਹੜੀ ਇਸਤੇਮਾਲ ਕਰਦੇ ਹਾਂ, ਉਹ ਅਸੀਂ ਕਰਦੇ ਹਾਂ augmented reality. Augmented reality technology latest technology ਹੈ, ਜਿਹਨੂੰ ਅਸੀਂ ਅੱਜ ਕੱਲ੍ਹ ਗੋਡਿਆਂ ਦੇ ਆਪਰੇਸ਼ਨ ਦੇ ਵਿੱਚ ਇਸਤੇਮਾਲ ਕਰਦੇ ਹਾਂ।
ਅੱਛਾ, ਇਹਨੂੰ ਥੋੜ੍ਹਾ ਜਿਹਾ ਸਿੰਪਲ ਜ਼ਬਾਨ 'ਚ ਵੀ ਸੰਭਾਲੋਗੇ, ਕਿਉਂਕਿ ਏ ਆਈ ਜਿਹੜਾ ਆ, ਆਪਾਂ ਕਹਿੰਦੇ ਹਾਂ, ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਆ, ਵੀ ਜੋ ਤੁਸੀਂ ਕਹਿ ਦਿੱਤਾ, ਜੋ ਇਨਪੁਟ ਤੁਸੀਂ ਉਹਨੂੰ ਕਮਾਂਡ ਦਿੱਤੀ, ਉਹਨੇ ਕਰੀ ਜਾਣਾ। ਔਗਮੈਂਟਡ ਰਿਐਲਿਟੀ ਕੀ ਆ?
ਔਗਮੈਂਟਡ ਰਿਐਲਿਟੀ ਦੇ ਵਿੱਚ ਆਪਾਂ ਨੂੰ ਇਹ ਸਮਝਣ ਦੀ ਲੋੜ ਪਏਗੀ ਕਿ ਆਪਾਂ ਆਪਰੇਸ਼ਨ ਦੀ ਜਿੰਨੀ ਵੀ ਤਿਆਰੀ ਹੈਗੀ ਹੈ, ਹੁਣ ਹਰ ਇੱਕ ਗੋਡੇ ਦੇ ਆਪਰੇਸ਼ਨ ਜਿਹੜੇ ਅਸੀਂ ਅੱਜਕੱਲ੍ਹ ਰੋਬੋਲੈਂਸ ਨਾਲ ਕਰਦੇ ਹਾਂ, ਐਫ ਟੀ ਥ੍ਰੀ ਡੀ ਰੀਸਰਫੇਸਿੰਗ ਜੋ ਸਰਜਰੀ ਕਰਦੇ ਹਾਂ, ਉਹਦੇ ਵਿੱਚ ਹਰੇਕ ਗੋਡੇ ਦੇ ਆਪਰੇਸ਼ਨ ਤੋਂ ਪਹਿਲਾਂ ਮਰੀਜ਼ ਦਾ ਇੱਕ ਪੂਰੀ ਲੱਤਾਂ ਦਾ ਸੀਟੀ ਸਕੈਨ ਕਰਾਇਆ ਜਾਂਦਾ ਹੈ। ਪੂਰੀ ਲੱਤਾਂ ਦੇ, ਯਾਨੀ ਕਿ ਚੂਲੇ ਦੇ ਜੋੜ ਤੋਂ ਲੈ ਕੇ ਗਿੱਟੇ ਦੇ ਜੋੜ ਤੱਕ ਪੂਰਾ ਸੀਟੀ ਸਕੈਨ ਕਰਾਇਆ ਜਾਂਦਾ। ਫਿਰ ਉਹਦਾ ਥ੍ਰੀ ਡੀ ਰੀਕਨਸਟਰਕਸ਼ਨ ਕੀਤਾ ਜਾਂਦਾ। ਥ੍ਰੀ ਡੀ ਰੀਕਨਸਟਰਕਸ਼ਨ ਮਤਲਬ ਉਹਨੂੰ ਥ੍ਰੀ ਡਾਇਮੈਂਸ਼ਨਲ ਕੰਪਿਊਟਰ ਰੀਕ੍ਰੀਏਟ ਕਰ ਦਿੰਦਾ ਕੰਪਿਊਟਰ ਤੇ। ਤੇ ਉਸ ਥ੍ਰੀ ਡੀ ਰੀਕਨਸਟਰਕਟਡ ਮਾਡਲ ਦੇ ਉੱਪਰ ਜਿਹੜੀ ਕ੍ਰਿਤਰਿਮ ਬੁੱਧੀਮੱਤਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸੌਫਟਵੇਅਰ ਜਿਹੜੇ ਹੈਗੇ ਆ, ਉਹ ਕੰਪਿਊਟਰ ਦੇ ਉੱਪਰ ਹੀ ਆਪਰੇਸ਼ਨ ਕਰਦੇ ਆ। ਹੁਣ ਤੁਸੀਂ ਜੇ ਫਰਕ ਸਮਝੋਗੇ ਤਾਂ ਇੱਕ ਹੁੰਦਾ ਵੀ ਸਾਰਾ ਕੁਝ ਖੋਲ੍ਹ ਕੇ ਆਪਰੇਸ਼ਨ, ਮਰੀਜ਼ ਦੇ ਉੱਪਰ ਸਾਰਾ ਕੁਝ ਕੈਲਕੂਲੇਟ ਕਰਨਾ, ਦੂਜਾ ਹੋਵੇ ਮਰੀਜ਼ ਦਾ ਸੀਟੀ ਸਕੈਨ ਕਰਾ ਕੇ ਉਹਦੇ ਥ੍ਰੀ ਡੀ ਮਾਡਲ ਦੇ ਉੱਤੇ ਹੀ ਸਾਰਾ ਆਪਰੇਸ਼ਨ ਕੰਪਿਊਟਰ ਦੇ ਉੱਤੇ ਹੋ ਰਿਹਾ। ਇੱਕ ਵਾਰੀ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਮਰੀਜ਼ ਦੇ ਗੋਡੇ ਦੇ ਸਾਰੀ ਜਾਣਕਾਰੀ ਉਪਲਬਧ ਕਰ ਲਈ ਆਪਦੇ ਵਾਸਤੇ, ਸਾਰੀ ਜੋ ਵੀ ਆਪਾਂ ਨੂੰ ਜਾਣਕਾਰੀ ਚਾਹੀਦੀ, ਐਂਗਲ ਕਿੰਨਾ ਖਰਾਬ ਹੈ, ਕਿਹੜੇ ਪਾਸੋਂ ਕਿੰਨੀ ਹੱਡੀ ਡੈਮੇਜ ਹੈ, ਐਕਸ ਵਾਈ ਜ਼ੈਡ ਕੋਈ ਵੀ ਜੋ ਫੈਕਟਰ ਜੋ ਆਪਾਂ ਨੂੰ ਆਪਰੇਸ਼ਨ ਦੇ ਲਈ ਚਾਹੀਦੇ ਹੁੰਦੇ ਆ, ਜਦੋਂ ਉਹ ਬਰਾਮਦ ਹੋ ਗਏ, ਉਸ ਤੋਂ ਬਾਅਦ ਉਹ ਜਿਹੜਾ ਡੇਟਾ ਸਾਨੂੰ ਮਿਲਦਾ ਹੈ, ਉਹ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ, ਉਹਦੇ ਵਿੱਚ ਫਰਕ ਪੈਂਦਾ ਹੈ ਔਗਮੈਂਟਡ ਰਿਐਲਿਟੀ। ਹੁਣ ਨਾਰਮਲ ਜਿਹੜੇ ਆਪਰੇਸ਼ਨ ਹੁੰਦੇ ਆ, ਜਿਹਨਾਂ ਅੱਜਕੱਲ੍ਹ ਜਿਹੜੇ ਬੜੇ ਪਪੂਲਰ ਹੈਗੇ ਆਪਰੇਸ਼ਨ, ਰੋਬੋਟਿਕ ਆਪਰੇਸ਼ਨ ਕਹਿੰਦੇ ਜਿਨ੍ਹਾਂ ਨੂੰ, ਰੋਬੋਟਿਕ,
ਹਾਂ, ਐਡ ਵੀ ਬਹੁਤ ਕਰਦੇ ਲੋਕੀ, ਕਹਿੰਦੇ ਵੀ ਰੋਬੋ ਦੇ ਨਾਲ ਆਪਰੇਸ਼ਨ ਹੁੰਦਾ।
ਐਗਜ਼ੈਕਟਲੀ, ਉਹਦੇ ਵਿੱਚ ਬਿਲਕੁਲ ਸਹੀ ਗੱਲ ਦੱਸੀ ਉਹਨਾਂ ਉਹਨਾਂ ਦਾ। ਅੱਜਕੱਲ੍ਹ ਜਿਹੜੇ ਰੋਬੋਟਿਕ ਸਿਸਟਮ ਆਏ ਆ, ਉਹਨਾਂ ਨੂੰ ਕਹਿੰਦੇ ਆ Fully automated robotic system. Fully automated ਮਤਲਬ ਆਪਦੇ ਆਪ ਆਪਰੇਸ਼ਨ ਕਰਨ ਵਾਲੇ ਰੋਬੋਟ,
ਜਿਹੜੇ ਸਿਰਫ ਰੋਬੋ, ਜਿਹੜੇ ਰੋਬੋਟਿਕ ਉਹ ਉਹ ਆਪ ਆਪਰੇਸ਼ਨ ਕਰੀ ਜਾਂਦੇ।
ਰੋਬੋਟਿਕ ਹੁੰਦੇ ਜਿਹੜੇ, ਹਾਂ, ਉਹ ਮਸ਼- ਜਿਹੜਾ ਹੁਣ ਡੇਟਾ ਆਪਾਂ ਜਿਹੜੀ ਡੇਟਾ ਦੀ ਗੱਲ ਕਰਦਾ ਪਿਆ ਸੀ, ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਆਪਾਂ ਸਾਰੇ ਆਪਰੇਸ਼ਨ ਦੀ ਜਾਣਕਾਰੀ ਤਾਂ ਲੈ ਲਈ। ਉਹ ਜਾਣਕਾਰੀ ਦਾ ਆਪਾਂ ਕੀ ਕੀਤਾ? ਜਿਹੜਾ ਡੇਟਾ ਸਾਨੂੰ ਮਿਲਦਾ, ਉਹ ਦੋ ਤਰੀਕੇ ਨਾਲ ਕੀਤਾ ਜਾਂਦਾ। ਇੱਕ ਜਿਹੜਾ ਹੋ ਗਿਆ ਕਿ ਜਿਹੜਾ ਉਹ ਸਾਰਾ ਡੇਟਾ ਉਹ ਇੱਕ ਮਸ਼ੀਨ ਨੂੰ ਦੇ ਦਿੱਤਾ ਗਿਆ, ਰੋਬੋਟ ਨੂੰ ਦੇਤਾ ਤੇ ਰੋਬੋਟ ਨੇ ਆਪਰੇਸ਼ਨ ਕਰਤਾ।
ਠੀਕ ਹੈ ਜੀ।
ਰੋਬੋਲੈਂਸ ਵਿੱਚ ਜਿਹੜਾ ਮੇਨ ਫਰਕ ਹੈਗਾ, ਰੋਬੋਲੈਂਸ ਵਿੱਚ ਉਹ ਜਿਹੜਾ ਡੇਟਾ ਜਿਹੜਾ ਹੈ ਉਹ ਡਾਕਟਰ ਨੂੰ ਦਿੱਤਾ ਜਾਂਦਾ ਹੈ, ਯਾਨੀ ਕਿ ਉਹ ਡੇਟਾ ਮਸ਼ੀਨ ਨੂੰ ਨਹੀਂ ਦਿੱਤਾ ਜਾਂਦਾ, ਉਹ ਡਾਕਟਰ ਨੂੰ, ਮੈਨੂੰ ਉਹ ਡੇਟਾ ਮਿਲਦਾ ਤੇ ਮੈਂ ਉਹ ਡੇਟਾ ਰੋਬੋਲੈਂਸ ਮਸ਼ੀਨ ਦੇ ਵਿੱਚ ਫੀਡ ਕਰਕੇ ਵੇਅਰੇਬਲ ਡਿਵਾਈਸ ਵਾਂਗੂ, ਜਿਵੇਂ ਹੈਲਮਟ ਸਿਸਟਮ ਹੁੰਦਾ ਹੈ, ਆਗਮੈਂਟਡ ਰਿਐਲਿਟੀ ਟੈਕਨੋਲੋਜੀ ਦਾ ਮਤਲਬ ਇਹੀ ਹੈ ਕਿ ਮੈਨੂੰ ਉਹ ਸਭ ਚੀਜ਼ਾਂ ਮਰੀਜ਼ ਦੇ ਗੋਡੇ ਤੇ ਦਿਖ ਜਾਣੀਆਂ ਜੋ ਕਿ ਮੇਰੀਆਂ ਨਾਰਮਲ ਅੱਖਾਂ ਨਹੀਂ ਦੇਖ ਸਕਦੀਆਂ।
ਜੀ।
ਫਿਰ ਉਹ ਡੇਟਾ ਜਿਹੜਾ ਰੋਬੋਲੈਂਸ ਡਿਵਾਈਸ ਦੇ ਵਿੱਚ ਫੀਡ ਕੀਤਾ ਜਾਂਦਾ ਤੇ ਰੋਬੋਲੈਂਸ ਡਿਵਾਈਸ ਨੂੰ ਪਾ ਕੇ ਜਦੋਂ ਅਸੀਂ ਆਪਰੇਸ਼ਨ ਕਰਦੇ ਹਾਂ ਤਾਂ ਉਹ ਡੇਟਾ ਮੈਂ ਇਸਤੇਮਾਲ ਕਰਦਾ ਆਪਦੇ ਹੱਥਾਂ ਨਾਲ ਆਪਰੇਸ਼ਨ ਕਰਨ ਦੇ ਲਈ, ਯਾਨੀ ਕਿ ਮੈਂ ਕਿਸੇ ਤੋਂ ਆਪਰੇਸ਼ਨ ਕਰਵਾਉਂਦਾ ਨਹੀਂ ਕਿ ਮੈਂ ਮਸ਼ੀਨ ਤੋਂ ਕਰਾਤਾ ਜਾਂ ਮੈਂ ਰੋਬੋਟ ਤੋਂ ਕਰਵਾਤਾ। ਸਾਰਾ ਆਪਰੇਸ਼ਨ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਡਾਕਟਰ, ਸਰਜਨ ਮੈਂ ਖੁਦ ਕਰਦਾ, ਜਿਹਦੇ ਵਿੱਚ ਐਕੂਰੇਸੀ ਜਿਹੜੀ ਹੈਗੀ ਹੈ ਉਹ ਬਹੁਤ ਵਧੀਆ ਰਹਿੰਦੀ ਹੈ, ਲੇਕਿਨ ਜਿਹੜੀ ਸਕਿੱਲ ਹੈ, ਐਕਸਪੀਰੀਅੰਸ ਹੈ, ਇੰਨੇ ਹਜ਼ਾਰ ਆਪਰੇਸ਼ਨ ਕਰਨ ਦਾ ਜਿਹੜਾ ਇੱਕ ਐਕਸਪੀਰੀਅੰਸ ਹੁੰਦਾ ਹੈ, ਉਹ ਖਤਮ ਨਹੀਂ ਹੁੰਦਾ। ਰੋਬੋਟਿਕ ਆਪਰੇਸ਼ਨ ਦੇ ਵਿੱਚ ਐਕਸਪੀਰੀਅੰਸ ਬਿਲਕੁਲ ਖਤਮ ਹੋ ਜਾਂਦਾ, because operation ਕਰਨਾ ਕਿਹਨੇ ਹੈ, ਡਾਕਟਰ ਨੇ ਕਰਨਾ ਜਾਂ ਮਸ਼ੀਨ ਨੇ ਕਰਨਾ? ਜੇ ਮਸ਼ੀਨ ਨੇ ਹੀ ਕਰਨਾ ਤਾਂ ਉਹਦੇ ਵਿੱਚ ਡਾਕਟਰ ਨੇ ਕਿੰਨੇ ਹਜ਼ਾਰ ਆਪਰੇਸ਼ਨ ਕੀਤੇ, ਉਹਦਾ ਕੋਈ ਮਾਇਨੇ ਨਹੀਂ ਰੱਖਦਾ ਗਾ, ਜਿੰਨਾ ਚਿਰ ਡਾਕਟਰ ਨੇ ਖੁਦ ਸਾਰਾ ਆਪਰੇਸ਼ਨ ਨਹੀਂ ਕਰਨਾ ਗਾ। ਤਾਂ ਇਹ ਰੋਬੋਲੈਂਸ ਦਾ ਜਿਹੜਾ ਮੇਨ ਫੈਕਟਰ ਜਿਹੜਾ ਹੈ ਆਗਮੈਂਟਡ ਰਿਐਲਿਟੀ ਟੈਕਨੋਲੋਜੀ ਦਾ ਹੈ ਕਿ ਡੇਟਾ ਡਾਕਟਰ ਨੂੰ, ਸਰਜਨ ਨੂੰ ਦਿੱਤਾ ਜਾਂਦਾ ਹੈ, ਮਸ਼ੀਨ ਨੂੰ ਨਹੀਂ ਦਿੱਤਾ ਜਾਂਦਾ।
ਅੱਛਾ, ਰੋਬੋਟਿਕ ਦੇ ਵਿੱਚ ਫਿਰ ਰੋਬੋਟਿਕ ਤਾਂ ਵਧੀਆ ਹੋਊਗੀ ਨਾ, ਕਿਉਂਕਿ ਉਹ ਤਾਂ ਸਾਰਾ ਕੁਝ ਆਪ ਕਰੀ ਜਾਂਦੀ ਹੈ।
ਰੋਬੋਟਿਕ, ਹਾਂਜੀ, ਰੋਬੋਟਿਕ ਵੀ ਬਹੁਤ ਵਧੀਆ ਆਪਰੇਸ਼ਨ ਮੰਨਿਆ ਜਾਂਦਾ ਹੈ, ਲੇਕਿਨ ਰੋਬੋਟਿਕ ਦੇ ਆਪਰੇਸ਼ਨ ਦੇ ਵਿੱਚ ਜਿਹੜੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਨਾਰਮਲ ਮਰੀਜ਼ਾਂ ਨੂੰ ਜਾਂ ਮਰੀਜ਼ਾਂ ਨੂੰ ਕਿਸੇ ਨੂੰ ਵੀ ਜੋ ਸੋਚ ਕੇ ਥੋੜਾ ਜਿਹਾ ਉਹ ਹੁੰਦਾ ਹੈ ਡਾਊਟ ਡਾਊਟ ਹੁੰਦਾ ਹੈ।
ਸ਼ੱਕ ਹੋ, ਹਾਂ।
ਪਹਿਲੀ ਗੱਲ ਤਾਂ ਟਰਸਟ ਫੈਕਟਰ, ਵੀ ਜਿਹੜੇ ਆਪਾਂ ਡਾਕਟਰ ਕੋਲੇ ਗਏ ਉਹ ਆਪਰੇਸ਼ਨ ਉਸ ਡਾਕਟਰ ਨੇ ਕੀਤਾ ਵੀ ਹੈ ਕਿ ਨਹੀਂ, ਇੱਕ ਮਸ਼ੀਨ ਨੇ ਕੀਤਾ। ਦੂਜਾ, ਰੋਬੋਟਿਕ ਜਿਹੜਾ ਆਪਰੇਸ਼ਨ ਹੈ, ਕਿਉਂਕਿ ਉਹ ਮਸ਼ੀਨ ਨੇ ਕਰਨਾ, ਤਾਂ ਮਸ਼ੀਨ ਬੜੀ ਹੌਲੀ ਹੌਲੀ ਆਪਰੇਸ਼ਨ ਕਰਦੀ ਹੈ, ਸਲੋ ਆਪਰੇਸ਼ਨ ਹੁੰਦਾ। ਇੱਕ ਪਾਸੇ ਦੇ ਇੱਕ ਗੋਡੇ ਦੇ ਆਪਰੇਸ਼ਨ ਨੂੰ ਲਗਭਗ ਪੰਤਾਲੀ ਮਿੰਟ ਤੋਂ ਇੱਕ ਘੰਟਾ ਲੱਗਦਾ ਰੋਬੋਟਿਕ ਦੇ ਵਿੱਚ। ਰੋਬੋਲੈਂਸ ਦੇ ਵਿੱਚ ਕਿਉਂਕਿ ਡਾਕਟਰ ਨੇ, ਸਰਜਨ ਨੇ ਆਪਰੇਸ਼ਨ ਕਰਨਾ ਹੁੰਦਾ, ਤਾਂ ਇੱਕ ਪਾਸੇ ਦੇ ਗੋਡੇ ਨੂੰ ਆਪਰੇਸ਼ਨ ਨੂੰ ਟਾਈਮ ਲੱਗਦਾ ਹੈ ਸਿਰਫ ਪੰਦਰਾਂ ਤੋਂ ਪੱਚੀ ਮਿੰਟ। ਜਿੰਨਾ ਆਪਰੇਸ਼ਨ ਛੇਤੀ ਖਤਮ ਹੁੰਦਾ ਹੈ, ਉਨਾ ਹੀ ਘੱਟ ਬਲੱਡ ਲਾਸ ਹੁੰਦਾ। ਜਿੰਨਾ ਆਪਰੇਸ਼ਨ ਛੇਤੀ ਖਤਮ ਹੁੰਦਾ ਹੈ, ਗੋਡਾ ਛੇਤੀ ਬੰਦ ਕੀਤਾ ਜਾਂਦਾ ਹੈ, ਉਨਾ ਹੀ ਇਨਫੈਕਸ਼ਨ ਦਾ ਚਾਂਸ ਘਟਦਾ, ਉਨਾ ਹੀ ਦਰਦ ਘੱਟ ਹੁੰਦਾ। ਤਾਂ ਹੁਣ ਨਾਰਮਲ ਜਿਹੜੇ ਰੋਬੋਟਿਕ ਆਪਰੇਸ਼ਨ ਹੁੰਦੇ, ਹਾਲਾਂਕਿ ਉਹ ਵੀ ਬੜੇ ਐਕੂਰੇਟ ਆਪਰੇਸ਼ਨ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਐਕੂਰੇਟ ਨਹੀਂ ਹੈਗੇ, ਐਕੂਰੇਟ ਉਹ ਵੀ ਬਹੁਤ ਹੈ, ਲੇਕਿਨ ਉਹਨਾਂ ਦੀ ਡਿਊਰੇਸ਼ਨ ਬਹੁਤ ਹੈ। ਉਹ ਇੱਕ ਇਹ ਦੋਨੇ ਪਾਸੇ ਦੇ ਜੇ ਗੋਡੇ ਦੇ ਆਪਰੇਸ਼ਨ ਦੀ ਗੱਲ ਕਰਦੇ ਆ ਤਾਂ ਦੋ ਘੰਟੇ, ਢਾਈ ਘੰਟੇ ਲੱਗ ਜਾਂਦੇ ਆ। ਇੰਨਾ ਲੰਬਾ, ਇੰਨਾ ਵੱਡਾ ਆਪਰੇਸ਼ਨ ਕਰਨ ਤੋਂ ਬਾਅਦ ਮਰੀਜ਼ ਨੂੰ ਫਿਰ ਆਈਸੀਯੂ 'ਚ ਰੱਖਣਾ ਪੈਂਦਾ, ਕਿਉਂਕਿ ਬਲੱਡ ਲਾਸ ਜ਼ਿਆਦਾ ਹੋਇਆ ਹੁੰਦਾ। ਤਾਂ ਹੀ ਉਹ ਨਾਰਮਲ ਜਿਹੜੇ ਰੋਬੋਟਿਕ ਆਪਰੇਸ਼ਨ ਹੁੰਦੇ ਆ, ਉਹਦੇ ਵਿੱਚ ਮਰੀਜ਼ ਨੂੰ ਇੱਕ ਜਾਂ ਦੋ ਦਿਨਾਂ ਵਾਸਤੇ ਆਪਰੇਸ਼ਨ ਤੋਂ ਬਾਅਦ ਆਈਸੀਯੂ ਵਿੱਚ ਰੱਖਿਆ ਜਾਂਦਾ, ਜਿਹੜਾ ਰੋਬੋਲੈਂਸ ਨਾਲ ਆਪਰੇਸ਼ਨ ਕੀਤੇ ਜਾਂਦੇ, ਕਿਉਂਕਿ ਛੋਟੇ ਆਪਰੇਸ਼ਨ ਹੁੰਦੇ ਆ, ਪੰਦਰਾਂ ਵੀਹ ਮਿੰਟ ਦੇ ਅੰਦਰ ਆਪਰੇਸ਼ਨ ਖਤਮ ਹੋ ਜਾਂਦੇ ਆ, ਵਾਪਸ ਆਈਸੀਯੂ ਵਿੱਚ ਭੇਜਣ ਦੀ ਲੋੜ ਹੀ ਨਹੀਂ ਹੁੰਦੀ। ਵਾ- ਅ- ਮਰੀਜ਼ ਆਪਰੇਸ਼ਨ ਤੋਂ ਬਾਅਦ ਆਪਣੇ ਕ- ਕਮਰੇ ਜਾਂਦਾ, ਆਪਦੇ ਫੈਮਿਲੀ ਵਿੱਚ ਬੈ- ਜਾ ਕੇ ਅ, ਗੱਲਬਾਤ ਕਰਦੇ, ਆਪਦੀ ਫੈਮਿਲੀ ਵਿੱਚ ਰਹਿਣ ਦੇ ਕਾਰਨ ਆਈਸੀਯੂ ਦੀ ਜ਼ਰੂਰਤ ਨਹੀਂ ਹੈਗੀ।
ਆਈਸੀਯੂ ਦੀ ਲੋੜ ਨਹੀਂ, ਰਿਕਵਰੀ ਦੀ ਲੋੜ। ਅੱਛਾ, ਮੈਂ ਤੁਹਾਡੇ ਉਹ ਪਿੱਛੇ ਫੋਟੋਜ਼ ਵੀ ਲੱਗੀਆਂ ਹੋਈਆਂ ਦੇਖਣ ਡਿਆ, ਉਹ ਵੀ ਉਹ ਇਹ ਆਪਰੇਸ਼ਨ ਤੋਂ ਬਾਅਦ ਦੀਆਂ ਫੋਟੋਜ਼ ਵੀ ਕਾਫੀ ਦਾ ਕੱਪ ਪੀ ਰਹੇ ਸਾਈਮਲਟੇਨੀਅਸਲੀ।
ਹਾਂ ਹਾਂਜੀ ਹਾਂ ਜੀ, ਆਪਰੇਸ਼ਨ ਤੋਂ ਬਾਅਦ ਦੀ ਹੈ, ਹਾਂ। ਹਾਂ, ਮਤਲਬ ਸਾਡੀ ਜਿਹੜੀ ਰਿਕਵਰੀ ਪ੍ਰੋਸੈਸ ਹੈ ਰੋਬੋਲੈਂਸ ਦੀ, ਉਹ ਨਾਰਮਲ ਆਪਰੇਸ਼ਨ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਫਾਸਟ ਹੈ।
ਇਹ ਇਹ ਕੱਪ ਕਦੋਂ ਫੜਿਆ ਮਾੜਾ ਦੱਸ ਸਕਦੇ ਹੋ?
ਇਹ ਵਾਲਾ ਕੱਪ ਹੁੰਦਾ ਜਿਸ ਦਿਨ ਆਪਾਂ ਪੇਸ਼ੈਂਟ ਨੂੰ ਅਸੀਂ ਛੁੱਟੀ ਦਿੰਦੇ ਹਾਂ, ਯਾਨੀ ਕਿ ਦੂਸਰੇ ਦਿਨ।
ਅੱਛਾ, ਦੂਸਰੇ ਦਿਨ।
ਜਿੱਦਣ ਛੁੱਟੀ ਦਿੰਦੇ ਹਾਂ, ਫਿਰ ਉਹਨਾਂ ਨੂੰ ਅਸੀਂ ਇੱਕ ਤਰ੍ਹਾਂ ਦਾ ਟੋਕਨ ਆਫ ਐਪਰੀਸ਼ੀਏਸ਼ਨ ਕਿ ਐਂਡ ਥੋੜਾ ਜਿਹਾ ਆਪਦਾ ਕੌਨਫੀਡੈਂਸ ਵਧਾਉਣ ਵਾਸਤੇ ਕਿ ਦੇਖੋ ਮੇਰੇ ਵੱਲ, ਮੈਂ ਆਇਆ ਵੀਲਚੇਅਰ ਤੇ ਬੈਠ ਕੇ ਸੀ ਤੇ ਹੁਣ ਮੈਂ ਆਪਦਾ ਤੁਰ ਕੇ ਜਾ ਰਿਹਾ। ਇਹ ਜਿਹੜਾ ਫੈਕਟਰ ਹੁੰਦਾ, ਇਹ ਪੇਸ਼ੈਂਟ ਦਾ ਮਨੋਬਲ ਵਧਾਉਂਦਾ ਹੈ।
ਕਿੰਨੇ ਦਿਨਾਂ 'ਚ ਛੁੱਟੀ ਦੇ ਦਿੰਦੇ ਹੋ?
ਅਸੀਂ ਆਪਰੇਸ਼ਨ ਤੋਂ ਦੂਸਰੇ ਦਿਨ ਛੁੱਟੀ ਦੇ ਦਿੰਦੇ ਹਾਂ ਕਿ ਦੂਸਰੇ ਦਿਨ ਛੁੱਟੀ।
ਦੂਸਰੇ ਦਿਨ ਛੁੱਟੀ।
ਜੇ ਫੋਰ ਐਗਜ਼ਾਮਪਲ ਕਿਸੇ ਨੇ ਜੇ ਦਾ ਮਰੀਜ਼ ਨੂੰ ਰਿਕਵਰੀ ਇੰਨੀ ਫਾਸਟ ਹੁੰਦੀ ਹੈ ਕਿ ਆਪਰੇਸ਼ਨ ਤੋਂ ਮਰੀਜ਼ ਤਿੰਨ ਘੰਟੇ, ਚਾਰ ਘੰਟੇ ਬਾਅਦ, ਕੁਝ ਮਰੀਜ਼ ਦੋ ਘੰਟੇ ਬਾਅਦ, ਕੁਝ ਮਰੀਜ਼ ਪੰਜ ਘੰਟੇ ਬਾਅਦ ਆਪਦੇ ਨਵੇਂ ਗੋਡਿਆਂ ਤੇ, ਲੱਤਾਂ ਤੇ ਖੁਦ ਖੜੇ ਹੋ ਜਾਂਦੇ, ਖੁਦ ਕੁਝ ਕਦਮ ਚੱਲਣਾ ਵੀ ਸ਼ੁਰੂ ਕਰ ਦਿੰਦੇ।
ਸਹੀ ਹੈ, ਸਹੀ ਹੈ। ਅੱਛਾ, ਮੈਂ ਸੁਣ ਕੇ ਵੀ ਇਹ ਆਇਆ, ਮੈਨੂੰ ਤੁਹਾਡੀ ਟੀਮ ਵੀ ਇਹ ਬਾਰ-ਬਾਰ ਦੱਸਦੀ ਸੀ ਵੀ ਗੱਲ ਇਹ ਤੇ ਕਰਨੀ ਆ ਵੀ ਅਸੀਂ ਪੂਰਾ ਗੋਡਾ ਨਹੀਂ ਬਦਲਦੇ, ਅਸੀਂ ਉਨਾ ਹੀ ਪਾਰਟ ਬਦਲਦੇ ਆ ਜਿੰਨੀ ਲੋੜ ਆ। ਉਹ ਕੀ ਹਿਸਾਬ ਆ? ਕਿਉਂਕਿ ਦੇਖੋ, ਜੇ ਗੋਡਾ ਖਰਾਬ ਆ ਤਾਂ ਮੈਨੂੰ ਲੱਗਦਾ ਵੀ ਚੱਪਣੀ ਵੀ ਬਦਲੀ ਜਾਂਦੀ ਆ, ਅਹ ਤੁਹਾਡੀ ਕਾਰਟਿਲੇਜ ਵੀ ਹਿਲਦੀ ਆ, ਤੁਹਾਡੀ ਕਈ ਵਾਰੀ ਹੱਡੀ 'ਚ ਵੀ ਡਰਿਲ ਕਰਨਾ ਪੈਂਦਾ। ਤੁਸੀਂ ਕਿੱਦਾਂ ਇਹ ਕਰੀ ਜਾਂਦੇ?
ਜਿੰਨੇ ਵੀ ਪੁਰਾਣੇ ਆਪਰੇਸ਼ਨ ਸੀਗੇ, ਕਿਉਂਕਿ ਪੁਰਾਣੇ ਆਪਰੇਸ਼ਨਾਂ ਵਿੱਚ ਕੋਈ ਵੀ ਟੈਕਨੋਲੋਜੀ ਉਪਲਬਧ ਨਹੀਂ ਸੀਗੀ, ਜਿਹੜੀ ਫੋਰ ਐਗਜ਼ਾਮਪਲ ਅੱਜ ਤੋਂ ਵੀਹ ਸਾਲ ਪਹਿਲਾਂ ਜਿਹੜੀ ਟੈਕਨੋਲੋਜੀ ਸੀਗੀ, ਉਸ ਵੇਲੇ ਉਹ ਟੌਪ ਤੇ ਮੰਨੀ ਜਾਂਦੀ ਸੀ। ਉਹਦੇ ਵਿੱਚ ਗੋਡੇ ਦੇ ਸਾਰੇ ਹਿੱਸੇ ਬਦਲਣੇ ਪੈਂਦੇ ਹੁੰਦੇ ਸੀ। ਹੁਣ ਜੇ ਆਪਾਂ ਗੋਡੇ ਨੂੰ ਐਨਾਟਮਿਕਲੀ ਦੇਖੀਏ, ਜੇ ਆਪਾਂ ਉਹਦਾ ਆਕਾਰ ਦੇਖੀਏ, ਤਾਂ ਗੋਡਾ ਤਿੰਨ ਹੱਡੀਆਂ ਨੂੰ ਮਿਲਾ ਕੇ ਮਿਲਦਾ ਹੈ: ਪੱਟ ਵਾਲੀ ਹੱਡੀ, ਲੱਤ ਵਾਲੀ ਹੱਡੀ ਤੇ ਅੱਗੇ ਜਿਹੜੀ ਚੱਪਣੀ ਹੁੰਦੀ, ਨੀ ਕੈਪ ਕਹਿੰਦੇ ਜੀ।
ਜੀ।
ਹੁਣ ਜੇ ਆਪਾਂ ਐਨਾਟਮਿਕਲੀ ਦੇਖਦੇ ਹਾਂ ਤਾਂ ਗੋਡੇ ਦੀ ਜਿਹੜਾ ਗੋਡਾ ਹੁੰਦਾ, ਉਹ ਪੱਟ ਵਾਲੀ ਹੱਡੀ ਤੇ ਲੱਤ ਵਾਲੀ ਹੱਡੀ ਤੇ ਜਿਹੜੀ ਅੱਗੇ ਚੱਪਣੀ ਹੁੰਦੀ, ਇਹਨਾਂ ਤਿੰਨਾਂ ਦੇ ਜੋੜ ਨੂੰ ਆਪਾਂ ਨੀ ਜੁਆਇੰਟ ਕਹਿੰਦੇ ਹਾਂ, ਗੋਡਾ ਕਹਿੰਦੇ ਹਾਂ।
ਜੀ।
ਜਿਹੜਾ ਅਸੀਂ ਆਪਰੇਸ਼ਨ ਕਰਦੇ ਹਾਂ, ਉਸ ਆਪਰੇਸ਼ਨ ਦੇ ਵਿੱਚ ਅਸੀਂ ਸਿਰਫ ਜਿਹੜੀ ਪੱਟ ਵਾਲੀ ਹੱਡੀ ਹੈ ਤੇ ਜਿਹੜੀ ਲੱਤ ਵਾਲੀ ਹੱਡੀ ਹੈ, ਇਹਨਾਂ ਦੇ ਡੈਮੇਜਡ ਪਾਰਟ ਨੂੰ ਚੇਂਜ ਕੀਤਾ ਜਾਂਦਾ। ਅਸੀਂ ਚੱਪਣੀ ਨੂੰ ਚੇਂਜ ਨਹੀਂ ਕਰਦੇ, ਕਿ ਚੱਪਣੀ ਨੂੰ ਅਸੀਂ ਸਾਈਡ ਤੇ ਕਰਕੇ ਆਪਰੇਸ਼ਨ ਕਰ ਦਿੰਦੇ ਹਾਂ ਤੇ ਵਾਪਸ ਚੱਪਣੀ ਨੂੰ ਆਪਦੀ ਨੈਚੁਰਲ ਜਗ੍ਹਾ ਤੇ ਬਿਠਾ ਦਿੰਦੇ ਹਾਂ।
ਤੇ ਜਿਹੜਾ ਵਿੱਚ ਬਲੂ ਵਾਲਾ ਕਾਰਟਿਲੇਜ ਆ, ਉਹ ਵੀ ਚੇਂਜ ਕਰਦੇ ਹੋ?
ਜਿਹੜਾ ਸਭ ਤੋਂ ਜ਼ਰੂਰੀ ਲਿਗਾਮੈਂਟ ਹੁੰਦਾ ਜਿਹੜਾ, ਉਹ ਲਿਗਾਮੈਂਟ ਹੁੰਦਾ ਹੈ ਪੋਸਟੀਰੀਅਰ ਕਰੂਸ਼ੀਏਟ ਲਿਗਾਮੈਂਟ, ਜਿਹੜਾ ਗੋਡੇ ਦੇ ਪਿਛਲੇ ਪਾਸੇ ਹੁੰਦਾ ਹੈ, ਕਾਫੀ ਮੋਟਾ ਲਿਗਾਮੈਂਟ ਹੁੰਦਾ ਹੈ। ਇਹ ਹੁੰਦਾ ਹੈ ਗੋਡੇ ਦਾ ਮੇਨ ਸਟੇਬਲਾਈਜ਼ਰ। ਮੇਨ ਸਟੇਬਲਾਈਜ਼ਰ ਮਤਲਬ ਮੇਨ ਸਟੇਬਲਾਈਜ਼ਰ ਮਤਲਬ ਗੋਡੇ ਦੀ ਆਪਰੇਸ਼ਨ ਤੋਂ ਪਹਿਲਾਂ ਜਾਂ ਗੋਡੇ ਦੇ ਆਪਰੇਸ਼ਨ ਤੋਂ ਬਾਅਦ ਗੋਡੇ ਨੂੰ ਸਟੇਬਲ ਰੱਖਣ ਵਾਸਤੇ, ਮਜ਼ਬੂਤ ਰੱਖਣ ਵਾਸਤੇ ਪੀਸੀਐਲ ਲਿਗਾਮੈਂਟ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਅਗੇਨ, ਜਿਹੜੇ ਹੁਣ ਟ੍ਰੈਡੀਸ਼ਨਲ ਆਪਰੇਸ਼ਨ ਹੈ, ਉਹਨਾਂ ਵਿੱਚ ਪੀਸੀਐਲ ਲਿਗਾਮੈਂਟ ਨੂੰ ਵੀ ਕੱਢਣਾ ਪੈਂਦਾ। ਜਿਹੜਾ ਅਸੀਂ ਰੀਸਰਫੇਸਿੰਗ ਦਾ ਆਪਰੇਸ਼ਨ ਕਰਦੇ ਹਾਂ, ਐਫ ਟੀ ਥ੍ਰੀ ਡੀ ਰੀਸਰਫੇਸਿੰਗ ਜਾਂ ਰੋਬੋਲੈਂਸ, ਉਹਦੇ ਵਿੱਚ ਨਾ ਤਾਂ ਅਸੀਂ ਚੱਪਣੀ ਨੂੰ ਨਿਕਾਲਣਾ, ਚੱਪਣੀ ਨੂੰ ਨੈਚੁਰਲ ਰੱਖਦੇ ਹਾਂ, ਚੱਪਣੀ ਨੂੰ ਸਾਈਡ ਤੇ ਕਰਕੇ ਆਪਰੇਸ਼ਨ ਕਰ ਦਿੰਦੇ। ਨਾ ਹੀ ਅਸੀਂ ਪੀਸੀਐਲ ਲਿਗਾਮੈਂਟ ਨੂੰ ਕੱਢਣਾ, ਯਾਨੀ ਕਿ ਜਿਹੜਾ ਮੇਨ ਸਟੇਬਲਾਈਜ਼ਰ ਮੋਟਾ ਲਿਗਾਮੈਂਟ ਜਿਹੜਾ ਗੋਡੇ ਨੂੰ ਸੰਭਾਲ ਕੇ ਰੱਖਦਾ ਹੈ ਆਪਰੇਸ਼ਨ ਤੋਂ ਪਹਿਲਾਂ ਵੀ ਤੇ ਬਾਅਦ, ਉਹਨੂੰ ਵੀ ਅਸੀਂ ਨਹੀਂ ਕੱਟਦੇ, ਉਹਨੂੰ ਵੀ ਨੈਚੁਰਲ ਰੱਖਦੇ ਹਾਂ। ਤੀਜੀ ਗੱਲ, ਨਾਰਮਲ ਆਪਰੇਸ਼ਨ ਦੀ ਅਲਾਈਨਮੈਂਟ ਕਰਨ ਵਾਸਤੇ, ਯਾਨੀ ਕਿ ਟੇਢੇ ਗੋਡਿਆਂ ਨੂੰ ਸਿੱਧਾ ਕਰਨ ਦੇ ਲਈ ਪੱਟ ਵਾਲੀ ਹੱਡੀ ਦੇ ਅੰਦਰ ਅਲਾਈਨਮੈਂਟ ਰੋਡ ਪਾਉਣੀ ਪੈਂਦੀ ਹੁੰਦੀ ਹੈ। ਉਹ ਪੱਟ ਵਾਲੀ ਹੱਡੀ ਦੇ ਵਿੱਚ ਅਲਾਈਨਮੈਂਟ ਰੋਡ ਪਾਉਣ ਤੋਂ ਪਹਿਲਾਂ ਪੱਟ ਵਾਲੀ ਹੱਡੀ ਨੂੰ ਡਰਿਲ ਕਰਨਾ
ਮਤਲਬ ਸ਼ੇਕ ਕਰਨਾ ਪੈਂਦਾ ਹੈ ਨਾ, ਜਿੱਦਾਂ ਆਪਾਂ ਕਹੀਏ।
ਡਰਿਲ ਕਰਨਾ ਪੈਂਦਾ, ਪਹਿਲਾਂ ਪਹਿਲਾਂ ਛੇਦ ਕਰਨਾ ਪੈਂਦਾ, ਫਿਰ ਉਸ ਛੇਦ ਦੇ ਵਿੱਚ ਹੀ ਉਹ ਅਲਾਈਨਮੈਂਟ ਰੋਡ ਪਾਈ ਜਾਂਦੀ ਹੈ। ਸਾਰਾ ਆਪਰੇਸ਼ਨ ਜਿਹੜਾ ਉਹ ਉਸੇ ਅਲਾਈਨਮੈਂਟ ਰੋਡ ਦੇ ਉੱਪਰ ਹੀ ਕੀਤਾ ਜਾਂਦਾ ਤਾਂ ਕਿ ਟੇਢੀ ਲੱਤ ਸਿੱਧੀ ਹੋ ਜਾਏ। ਜਿਵੇਂ ਪੁਰਾਣੇ ਜਿਵੇਂ ਆਪਣੇ ਕਾਰਪੈਂਟਰ ਹੁੰਦੇ ਆ, ਉਹ ਪਹਿਲਾਂ ਸੀਤ ਲੈ ਕੇ ਇੱਕ ਪਾਉਂਦੇ ਆ ਸਿੱਧੀ ਲਾਈਨ ਗ੍ਰੈਵਿਟੀ ਨਾਲ ਜਿਹੜੀ ਦਿਖਦੀ, ਫਿਰ ਕੰਧ ਸਿੱਧੀ ਬਣਦੀ। ਹੁਣ ਟੇਢੇ ਗੋਡੇ ਸਿੱਧੇ ਕਰਨ ਦੇ ਲਈ ਪੁਰਾਣੇ ਜਿਹੜੇ ਆਪਰੇਸ਼ਨ ਹੁੰਦੇ ਸੀਗੇ, ਉਹਨਾਂ ਦੇ ਵਿੱਚ ਰੋਡ ਪਾ ਕੇ, ਸਿੱਧੀ ਰੋਡ ਪਾ ਕੇ ਆਪਰੇਸ਼ਨ ਕੀਤਾ ਜਾਂਦਾ ਸੀ। ਉਹ ਆਪਰੇਸ਼ਨ ਦੀ ਅਲਾਈਨਮੈਂਟ ਤਾਂ ਠੀਕ ਹੋ ਜਾਂਦੀ ਸੀ, ਲੇਕਿਨ ਜਦੋਂ ਆਪਰੇਸ਼ਨ ਤੋਂ ਬਾਅਦ ਉਹ ਅਲਾਈਨਮੈਂਟ ਰੋਡ ਬਾਹਰ ਕੱਢ ਦਿੱਤੀ ਜਾਂਦੀ ਸੀ ਤਾਂ ਪੱਟ ਵਾਲੀ ਹੱਡੀ ਅੰਦਰ ਪਰਮਾਨੈਂਟਲੀ ਖੋਖਲੀ ਹੋ ਜਾਂਦੀ, ਕਿਉਂਕਿ ਆਪਾਂ ਪਹਿਲਾਂ ਡਰਿਲ ਕੀਤਾ, ਫਿਰ ਰੋਡ ਪਾਈ, ਫਿਰ ਅਲਾਈਨਮੈਂਟ ਕਰਤੀ ਤੇ ਰੋਡ ਬਾਹਰ ਕੱਢਤੀ। ਹੁਣ ਜਿੰਨੇ ਵੀ ਮਰੀਜ਼ ਗੋਡਿਆਂ ਦੇ ਆਪਰੇਸ਼ਨ ਕਰਾਉਂਦੇ, ਉਹ ਪਹਿਲਾਂ ਹੀ ਬਜ਼ੁਰਗ ਹੁੰਦੇ ਆ, ਉਹਨਾਂ ਦੀ ਹੱਡੀਆਂ ਪਹਿਲਾਂ ਹੀ ਕਮਜ਼ੋਰ ਹੁੰਦੀਆਂ, ਆਸਟੀਓਪੋਰੋਸਿਸ ਹੋਇਆ ਹੁੰਦਾ, ਉਹਦੇ ਉੱਪਰ ਆਪਾਂ ਹੋਰ ਡਰਿਲ ਕਰ ਦਿੰਦੇ ਹਾਂ, ਹੋਰ ਕਮਜ਼ੋਰ ਹੋਰ ਕਮਜ਼ੋਰ ਹੋ ਜਾਂਦੀ ਹੈ।
ਉਹਦੇ ਨਾਲ ਫਿਰ ਉਹ ਗੱਡੀ
ਤਾਂਹੀਓ ਕਈ ਲੋਕਾਂ ਦਾ ਹੁੰਦਾ ਵੀ ਆਪਰੇਸ਼ਨ ਤੋਂ ਬਾਅਦ ਗੋਡੇ ਠੀਕ ਹੋ ਜਾਂਦੇ ਲੇਕਿਨ ਦਰਦ ਨਹੀਂ ਜਾਂਦਾ, ਕਿਉਂਕਿ ਆਪਾਂ ਇੱਕ ਚੀਜ਼ ਠੀਕ ਕਰਤੀ, ਦੂਜੀ ਚੀਜ਼ ਖਰਾਬ ਕਰਤੀ। ਲੇਕਿਨ ਪੁਰਾਣੇ ਆਪਰੇਸ਼ਨਾਂ ਦੇ ਵਿੱਚ ਕੋਈ ਇਹੋ ਜਿਹੀ ਹੋਰ ਟੈਕਨੋਲੋਜੀ ਅਵੇਲੇਬਲ ਨਹੀਂ ਸੀ, ਇਸ ਤੋਂ ਇਲਾਵਾ ਹੋਰ ਕੋਈ ਉਪਚਾਰ ਹੈ ਨਹੀਂ ਸੀਗਾ। ਤਾਂ ਅਸੀਂ ਵੀ ਜਦੋਂ ਦਸ ਸਾਲ ਪਹਿਲਾਂ ਆਪਰੇਸ਼ਨ ਕਰਦੇ ਸੀਗੇ, ਜਦੋਂ ਟੈਕਨੋਲੋਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਵਗੈਰਾ ਨਹੀਂ ਸੀ, ਤਾਂ ਮੈਨੂੰ ਖੁਦ ਯਾਦ ਹੈ ਮੈਂ ਵੀ ਰੋਡ ਨਾਲ ਹੀ ਆਪਰੇਸ਼ਨ ਕਰਦਾ ਹੁੰਦਾ ਸੀਗਾ। ਲੇਕਿਨ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਸਾਨੂੰ ਥ੍ਰੀ ਡੀ ਮਾਡਲ ਤੋਂ ਵਰਚੁਅਲ ਅਲਾਈਨਮੈਂਟ ਕਰਕੇ ਦੇ ਦੇਣੀ ਹੈ, ਯਾਨੀ ਕਿ ਸਾਨੂੰ ਗੋਡੇ ਟੇਢੇ ਗੋਡੇ ਸਿੱਧੇ ਕਰਨ ਦੇ ਲਈ ਰੋਡ ਤੋਂ ਬਿਨਾਂ ਹੀ ਆਪਰੇਸ਼ਨ ਹੋ ਜਾਂਦਾ ਹੈ, ਵਰਚੁਅਲ ਅਲਾਈਨਮੈਂਟ।
ਮਤਲਬ ਉਹਦੇ ਲਈ ਕੋਈ ਸ਼ੇਕ ਕਰਨ ਦੀ ਲੋੜ ਨਹੀਂ,
ਡਰਿਲ ਕਰਨ ਦੀ ਲੋੜ ਨਹੀਂ ਹੈਗੀ, ਨਾ ਡਰਿਲ ਕਰਨਾ ਹੈ ਪੱਟ ਵਾਲੀ ਹੱਡੀ ਨੂੰ, ਨਾ ਕੋਈ ਰੋਡ ਪਾਉਣੀ ਹੈ। ਤਾਂ ਜਿਹੜਾ ਆਪਰੇਸ਼ਨ ਤੋਂ ਬਾਅਦ ਕਮਜ਼ੋਰ ਹੱਡੀ ਦਾ ਦਰਦ ਹੁੰਦਾ ਜਿਹੜਾ, ਉਹ ਇਹਦੇ ਵਿੱਚ ਕੋਈ ਪੋਸਿਬਿਲਿਟੀ ਨਹੀਂ ਹੁੰਦੀ ਹੋਣ ਦੀ। ਤੇ ਕਿੰਨੇ ਫਰਕ ਹੋ ਗਏ ਹੁਣ ਜੇ ਨਾਰਮਲ, ਜਿਵੇਂ ਤੁਸੀਂ ਪੁੱਛਿਆ ਸੀਗਾ ਡੈਮੇਜ ਪਾਰਟ ਕੇ ਪੂਰਾ ਗੋਡਾ, ਹੁਣ ਅਸੀਂ ਜੇ ਧਿਆਨ ਨਾਲ ਜੇ ਸੋਚ ਕੇ ਦੇਖੀਏ, ਨਾ ਤਾਂ ਅਸੀਂ ਗੋਡੇ ਦੀ ਚੱਪਣੀ ਬਦਲੀ, ਨਾ ਅਸੀਂ ਗੋਡੇ ਦਾ ਲਿਗਾਮੈਂਟ ਕੱਢਿਆ, ਨਾ ਅਸੀਂ ਪੱਟ ਵਾਲੀ ਹੱਡੀ ਨੂੰ ਖਾਲੀ ਕੀਤਾ, ਤਾਂ ਸਾਰਾ ਗੋਡਾ ਤਾਂ ਆਪਾਂ ਬਦਲੇ ਨਹੀਂ ਹੈਗਾ। ਆਪਾਂ ਸਿਰਫ ਪੱਟ ਵਾਲੀ ਹੱਡੀ ਤੇ ਲੱਤ ਵਾਲੀ ਹੱਡੀ ਦੇ ਉੱਪਰੋਂ ਉੱਪਰੋਂ ਦੇ ਸਤਹ ਨੂੰ, ਉੱਪਰੋਂ ਦੀ ਸਰਫੇਸ ਨੂੰ ਨਿਕਾਲ ਕੇ ਉਹਦੇ ਉੱਤੇ ਇੰਪਲਾਂਟ ਦੇ ਕੈਪ ਫਿੱਟ ਕਰ ਦੇਣੇ, ਜੋ ਕਿ ਨਾਰਮਲ ਕਾਰਟਲੇਜ ਦੀ ਤਰ੍ਹਾਂ ਕੰਮ ਕਰਦੇ।
ਅੱਛਾ, ਜਦੋਂ ਰੋਬੋਟਿਕ ਸਰਜਰੀ ਹੁੰਦੀ ਹੈ ਡਾਕਟਰ ਸਾਹਿਬ, ਉਦੋਂ ਇਹ ਚੱਪਣੀ ਵਗੈਰਾ ਕੱਢੀ ਜਾਂਦੀ ਹੈ?
ਡਿਪੈਂਡ ਕਰਦਾ ਹੁੰਦਾ ਕਈ ਜਗ੍ਹਾ ਤੇ। ਮੋਸਟਲੀ ਜਿਹੜੇ ਜਿਹੜੇ ਵੀ ਆਪਰੇਸ਼ਨ ਹੁੰਦੇ ਆ, ਉਹਦੇ ਵਿੱਚ ਨਾਰਮਲੀ ਤਾਂ ਚੱਪਣੀ ਨੂੰ ਨਿਕਾਲ ਕੇ ਉਹਦੇ ਉਹਦੇ ਥੱਲੇ ਇੱਕ ਪਲਾਸਟਿਕ ਦਾ ਪਾਰਟ ਲਗਾਇਆ ਜਾਂਦਾ, ਜਿਹਨੂੰ ਪਟੈਲਾ ਰੀਸਰਫੇਸਿੰਗ ਕਹਿੰਦੇ ਆ, ਉਹ ਕੀਤਾ ਜਾਂਦਾ। ਜਿਹੜਾ ਅਸੀਂ ਆਪਰੇਸ਼ਨ ਕਰਦੇ ਹਾਂ ਜਾਂ ਜਿਹੜਾ ਮੈਂ ਆਪਰੇਸ਼ਨ ਕਰਦਾ, ਉਹਦੇ ਵਿੱਚ ਨਾ ਤਾਂ ਅਸੀਂ ਚੱਪਣੀ ਨਿਕਾਲਦੇ ਹਾਂ, ਨੈਚੁਰਲ ਰੱਖਦੇ ਹਾਂ, ਨਾ ਹੀ ਅਸੀਂ ਲਿਗਾਮੈਂਟ ਨਿਕਾਲਦੇ, ਨਾ ਰੋਡ ਪਾਉਂਦੇ।
ਬਣਦੀ ਇਹ ਗੱਲ ਆ ਵੀ ਤੁਹਾਡਾ ਕੁਦਰਤੀ ਗੋਡਾ ਜਿੰਨਾ ਹੋ ਸਕੇ ਬਚਾਇਆ ਜਾ ਸਕਦਾ।
ਐਗਜ਼ੈਕਟਲੀ। ਇਹਨੂੰ ਅਸੀਂ ਦੂਜੇ ਟਰਮ 'ਚ ਜੇ ਆਪਾਂ ਕਹੀਏ ਤਾਂ ਇਹਨੂੰ ਕਹਿੰਦੇ ਮਿਨੀਮਲੀ ਇਨਵੇਸਿਵ। ਮਿਨੀਮਲੀ ਇਨਵੇਸਿਵ ਮਤਲਬ ਸਰਜਰੀ ਕਰਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਹੈ ਜੋ ਕਿ ਸਰੀਰ ਦੇ ਨਾਰਮਲ ਹਿੱਸਿਆਂ ਨੂੰ ਘੱਟ ਤੋਂ ਘੱਟ ਡੈਮੇਜ ਕਰੇ।
ਹੁਣ ਇਹ ਸਰਜਰੀ ਦਾ ਮੇਨ ਜਿਹੜਾ ਪ੍ਰਿੰਸੀਪਲ ਮੰਨਿਆ ਜਾਏਗਾ, ਉਹ ਇਹੀ ਮੰਨਿਆ ਜਾਏਗਾ ਕਿ ਅਸੀਂ ਆਪਰੇਸ਼ਨ ਵੀ ਕਰਨਾ ਹੈ, ਲੇਕਿਨ ਅਸੀਂ ਨੈਚੁਰਲ ਚੀਜ਼ਾਂ ਨੂੰ ਬਚਾ ਕੇ ਵੀ ਰੱਖਣਾ ਹੈ। ਜਿੰਨਾ ਕੁ ਖਰਾਬ ਹੈ ਉਨਾ ਕੀ ਠੀਕ ਉਨਾ ਕੀ ਅਸੀਂ ਠੀਕ ਕਰੀਏ, ਬਾਕੀ ਸਾਰੀ ਚੀਜ਼ਾਂ ਨੂੰ ਕਿਉਂ ਕੱਢੀਏ, ਜਦੋਂ ਸਾਡੇ ਕੋਲੇ ਅੱਜ ਦੀ ਇੱਕੀਵੀਂ ਸਦੀ ਵਿੱਚ ਟੈਕਨੋਲੋਜੀਆਂ ਇਹੋ ਜਿਹੀਆਂ ਆ ਚੁੱਕੀਆਂ ਕਿ ਸਾਨੂੰ ਲੋੜ ਹੀ ਨਹੀਂ ਹੈਗੀ ਜਦੋਂ ਹੁਣ ਲੋੜ ਨਹੀਂ ਹੈਗੀ ਤਾਂ ਪੁਰਾਣੇ ਆਪਰੇਸ਼ਨਾਂ ਦੀ ਤਰ੍ਹਾਂ ਹਾਲੇ ਵੀ ਅੱਜ ਦੀ ਡੇਟ ਵਿੱਚ ਆ ਕੇ ਵੀ ਕਿਉਂ ਉਹਨਾਂ ਨੂੰ ਕੱਢੀ ਜਾਈਏ, ਜਦੋਂ ਕਿ ਸਾਡੇ ਕੋਲੇ ਬੜਾ ਸਾਹਮਣੇ ਇੱਕ ਸੋਲੂਸ਼ਨ ਪਿਆ।
ਕੱਢਣ ਦੀ ਉਹਨਾਂ ਨੂੰ।
ਆਪਰੇਸ਼ਨ ਰੋਬੋਲੈਂਸ ਦਾ ਆਪਰੇਸ਼ਨ, ਐਫ ਟੀ ਥ੍ਰੀ ਡੀ ਰੀਸਰਫੇਸਿੰਗ ਦਾ ਆਪਰੇਸ਼ਨ ਇਸਤੇਮਾਲ ਕਰੋ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਉਹਦਾ ਫਾਇਦਾ ਉਠਾਉਣਾ ਚਾਹੀਦਾ।
ਅੱਛਾ, ਤੁਹਾਡੇ ਕੋਲੇ ਪੈਨ ਇੰਡੀਆ ਤੋਂ ਪੇਸ਼ੈਂਟ ਆਉਂਦੇ ਆ, ਕੋਈ ਛੱਤੀਸਗੜ੍ਹ ਤੋਂ ਆ, ਅ, ਕੋਈ ਕੇਰਲਾ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ। ਉਹ ਵਿਚਾਰੇ ਫਿਰ ਬਾਅਦ ਵਿੱਚ ਕਿਵੇਂ ਤੁਹਾਨੂੰ ਕਰਦੇ, ਫੋਲੋ ਅਪ ਲਈ ਕਿੱਦਾਂ ਆਉਂਦੇ ਆ?
ਇਸ ਆਪਰੇਸ਼ਨ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਹੈਗਾ, ਇਹਦੇ ਵਿੱਚ ਫਿਜ਼ੀਕਲ ਫੋਲੋ ਅਪ ਦੀ ਜ਼ਰੂਰਤ ਹੀ ਨਹੀਂ ਹੁੰਦੀ।
ਮਤਲਬ ਆਉਣ ਦੀ ਲੋੜ ਨਹੀਂ ਦੁਬਾਰਾ?
ਫਿਜ਼ੀਕਲੀ ਆਉਣ ਦੀ ਲੋੜ ਨਹੀਂ ਹੁੰਦੀ। ਅਸੀਂ ਸਾਰਾ ਕੁਝ ਟੈਲੀਮੈਡੀਸਿਨ, ਟੈਲੀ ਕੰਸਲਟੇਸ਼ਨ ਦੇ ਨਾਲ ਹੈਂਡਲ ਕਰਦੇ ਹਾਂ। ਅਸੀਂ ਪੇਸ਼ੈਂਟਸ ਨਾਲ ਖੁਦ ਡਿਜੀਟਲ ਮੀਡੀਅਮ ਦੇ ਨਾਲ ਰੈਗੂਲਰ ਟੱਚ ਤੇ ਰਹਿੰਦੇ ਹਾਂ, ਗੱਲਬਾਤ ਕਰਦੇ ਹਾਂ, ਉਹਨਾਂ ਦੇ ਫਿਜ਼ੀਓਥੈਰੇਪਿਸਟ ਦੇ ਨਾਲ ਟੱਚ ਵਿੱਚ ਰਹਿੰਦੇ ਹਾਂ। ਉਹਨਾਂ ਦੀ recovery process day by day ਸਾਡੇ ਕੋਲ ਰਿਪੋਰਟ ਆਉਂਦੀ ਹੈ। ਤਾਂ ਮਰੀਜ਼ ਨੂੰ ਸਪੈਸ਼ਲੀ ਦੂਰੋਂ ਦੂਰੋਂ ਜਿਹੜੇ ਆਉਂਦੇ ਆ, ਇੱਕ ਵਾਰੀ ਆਉਣਾ ਪੈਂਦਾ, ਆਪਰੇਸ਼ਨ ਕਰਾ ਕੇ ਵਾਪਸ ਜਾਂਦੇ। ਕੁਝ ਟ੍ਰੇਨ ਤੇ ਆਉਂਦੇ ਆ, ਕੁਝ ਫਲਾਈਟ ਪਕੜ ਕੇ ਆਉਂਦੇ ਆ, ਕੁਝ ਬੱਸਾਂ ਤੇ, ਕੁਝ ਕਾਰਾਂ ਤੇ। ਆਪਦੇ ਆਪਰੇਸ਼ਨ ਕਰਾਉਣ ਤੋਂ ਬਾਅਦ ਸੇਮ ਜਿਵੇਂ ਆਏ ਸੀ ਉਵੇਂ ਵਾਪਸ ਚਲੇ ਜਾਂਦੇ।
ਟਾਂਕੇ ਨਹੀਂ ਖੁਲ੍ਹਾਉਣ ਆਉਂਦੇ ਫਿਰ?
ਅਸੀਂ ਜਿਹੜਾ ਆਪਰੇਸ਼ਨ ਕਰਦੇ ਹਾਂ, ਇਹਦੇ ਵਿੱਚ ਕਿਉਂਕਿ ਆਪਰੇਸ਼ਨ ਪੰਦਰਾਂ ਵੀਹ ਮਿੰਟ 'ਚ ਖਤਮ ਹੋ ਜਾਂਦਾ, ਤਾਂ ਜਿਹੜੀ ਚਮੜੀ ਹੈ ਉਹ ਜ਼ਿਆਦਾ ਸੁੱਜਦੀ ਨਹੀਂ ਹੈਗੀ। ਜਿੰਨਾ ਲੰਬਾ ਆਪਰੇਸ਼ਨ ਚੱਲਦਾ ਹੈ, ਜਿਹੜੀ ਚਮੜੀ ਹੁੰਦੀ ਹੈ ਉਹ ਸੁੱਜ ਜਾਂਦੀ ਹੈ। ਤਾਂ ਵੱਡੇ ਆਪਰੇਸ਼ਨ ਨੂੰ ਬੰਦ ਕਰਨ ਦੇ ਲਈ ਲੋਹੇ ਦੇ ਟਾਂਕੇ ਲਾਉਣੇ ਪੈਂਦੇ ਹੁੰਦੇ, ਜਿਨ੍ਹਾਂ ਨੂੰ ਕਢਾਉਣਾ ਪੈਂਦਾ ਹੁੰਦਾ ਪੰਦਰਾਂ ਦਿਨਾਂ ਬਾਅਦ। ਜਿਹੜੀ ਅਸੀਂ ਰੋਬੋਲੈਂਸ ਨਾਲ ਐਫ ਟੀ ਥ੍ਰੀ ਡੀ ਰੀਸਰਫੇਸਿੰਗ ਦਾ ਆਪਰੇਸ਼ਨ ਕਰਦੇ ਹਾਂ, ਉਹਦੇ ਵਿੱਚ ਪੰਦਰਾਂ ਮਿੰਟ ਦੇ ਅੰਦਰ ਅੰਦਰ ਜਿਹੜੀ ਆਪਰੇਸ਼ਨ ਖਤਮ ਹੀ ਹੋ ਜਾਂਦਾ, ਵੀਹ ਮਿੰਟ ਦੇ ਅੰਦਰ, ਤੇ ਚਮੜੀ ਸੁੱਜਦੀ ਨਹੀਂ ਜ਼ਿਆਦਾ। ਤਾਂ ਅਸੀਂ ਜਿਹੜੇ ਟਾਂਕੇ ਲਾਉਂਦੇ ਹਾਂ, ਉਹਨੂੰ ਅਸੀਂ ਡਿਸੋਲਵੇਬਲ ਕਹਿੰਦੇ ਹਾਂ, ਯਾਨੀ ਕਿ ਸਟਿਚਲੈਸ ਹੁੰਦਾ, ਉੱਪਰ ਕੋਈ ਟਾਂਕਾ ਨਹੀਂ ਦਿਖਦਾ ਹੈਗਾ। ਉਹ ਸਾਰੇ ਟਾਂਕੇ ਜਿਹੜੇ ਹੁੰਦੇ ਉਹ ਚਮੜੀ ਦੇ ਅੰਦਰ ਹੀ ਹੁੰਦੇ ਆ ਤੇ ਉਹ ਪੰਦਰਾਂ ਵੀਹ ਦਿਨ ਬਾਅਦ ਆਪਣੇ ਆਪ ਹੀ ਡਿਸੋਲਵ ਹੋ ਜਾਂਦੇ ਆ। ਯਾਨੀ ਕਿ ਮਰੀਜ਼ ਨੂੰ ਕਟਾਉਣ ਦੀ ਲੋੜ, ਸਪੈਸ਼ਲੀ ਰੋਜ਼ ਪੱਟੀ ਕਰਾਉਣ ਆਓ ਜੀ ਜਾਂ ਰੋਜ਼ ਤੁਸੀਂ ਬਾਅਦ ਚ ਪੰਦਰਾਂ ਦਿਨ ਬਾਅਦ ਟਾਂਕੇ ਕਢਾਉਣ ਵਾਸਤੇ ਆਓ, ਨਾਟ ਰਿਕੁਆਇਰਡ। ਇੱਕ ਵਾਰੀ ਆ ਕੇ ਆਪਰੇਸ਼ਨ ਕਰਾ ਕੇ ਘਰੇ ਜਾਣਾ ਤੇ ਬਾਅਦ ਚ ਲਾਈਫ ਲੌਂਗ ਆਪਦੇ ਆਪਰੇਸ਼ਨ ਦਾ ਫਾਇਦਾ ਉਠਾਉਣਾ।
ਠੀਕ ਹੈ, ਮਤਲਬ ਕੋਈ ਖੱਜਲ ਖੁਆਰੀ ਨਹੀਂ ਹੈਗੀ। ਅੱਛਾ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਿ ਡਾਕਟਰ ਸਾਹਿਬ, ਗੋਡੇ ਜਿਹੜੇ ਆ ਬੁੱਢੇ ਹੁੰਦੇ ਆ?
ਜਿਵੇਂ ਆਪਣੇ ਸਰੀਰ ਦੇ ਸਾਰੇ ਹਿੱਸੇ, ਚਾਹੇ ਆਪਣੀ ਨਿਗਾਹ ਹੋਵੇ, ਚਾਹੇ ਆਪਣੇ ਵਾਲ ਹੋਣ, ਚਾਹੇ ਚਮੜੀ, ਚਾਹੇ ਕੰਨ, ਚਾਹੇ ਹੱਡੀ, ਆਪਣੇ ਜਿੰਨੇ ਵੀ ਨਾਰਮਲ ਸਰੀਰ ਦੇ ਪਾਰਟਸ ਹੈਗੇ ਆ, ਜਿਵੇਂ ਜਿਵੇਂ ਆਪਣੀ ਏਜ ਵੱਧਦੀ ਹੈ, ਵੀਅਰ ਐਂਡ ਟੀਅਰ ਦੇ ਨਾਲ ਉਹ ਯੈਸ ਕਮਜ਼ੋਰ ਹੋਣ ਲੱਗ ਜਾਂਦੇ ਆ। ਤੇ ਗੋਡਿਆਂ ਦੇ ਅੰਦਰ ਵੀ ਇੱਕ ਪਰਤ ਹੁੰਦੀ ਹੈ। ਆਪਾਂ ਕਹਿ ਦਿੰਦੇ ਹਾਂ ਗੋਡਿਆਂ ਦੇ ਸਮਝਾਉਣ ਵਾਸਤੇ, ਆਪਾਂ ਬੜਾ ਕਾਮਨਲੀ ਸੁਣਿਆ ਹੋਊਗਾ, ਕੋਈ ਕਹਿੰਦੇ ਵੀ ਤੁਹਾਡੇ ਗੋਡਿਆਂ ਦੇ ਅੰਦਰ ਗਰੀਸ ਹੈ, ਕੋਈ ਕਹਿੰਦਾ ਵੀ ਤੁਹਾਡੇ ਗੋਡਿਆਂ ਦੇ ਅੰਦਰ ਗੈਪ ਹੈ ਜਾਂ ਗੈਪ ਆ ਗਿਆ ਜਾਂ ਗਰੀਸ ਘਟ ਗਈ। ਜੇ ਮੈਡੀਕਲੀ ਪੁੱਛਿਆ ਜਾਵੇ ਜਾਂ ਮੈਡੀਕਲੀ ਦੱਸਿਆ ਜਾਵੇ ਤਾਂ ਗੋਡਿਆਂ ਦੀ ਹੱਡੀਆਂ ਦੇ ਉੱਪਰ ਇੱਕ ਪਰਤ ਹੁੰਦੀ ਹੈ ਜਿਹਨੂੰ ਕਾਰਟਲੇਜ ਕਹਿੰਦੇ ਆ। ਉਹਦਾ ਐਕਚੁਅਲ ਟਰਮ ਹੁੰਦਾ ਆਰਟੀਕੂਲਰ ਕਾਰਟਲੇਜ, ਯਾਨੀ ਕਿ ਜੋੜਾਂ ਦੇ ਅੰਦਰ ਵਾਲਾ ਕਾਰਟਲੇਜ। ਉਹ ਆਪਣੇ ਸਰੀਰ ਦੇ ਹਰ ਇੱਕ ਜੋੜ 'ਚ ਹੁੰਦਾ ਹੈ, ਚਾਹੇ ਉਂਗਲੀ ਹੋਵੇ, ਚਾਹੇ ਗਰਦਨ, ਚਾਹੇ ਚੂਲਾ, ਚਾਹੇ ਗਿੱਟਾ, ਚਾਹੇ ਕੂਹਣੀ, ਗੋਡੇ ਦੇ ਅੰਦਰ ਵੀ ਹੁੰਦੀ ਉਹੀ ਪਰਤ।
ਚਾਹੇ ਉਂਗਲ ਵਾਲਾ ਜੋੜ।
ਉਹਦਾ ਪਰਤ ਦਾ ਕੰਮ ਹੁੰਦਾ ਹੈ, ਕੁਦਰਤ ਨੇ ਬੜਾ ਸੋਹਣਾ ਡਿਜ਼ਾਈਨ ਕੀਤਾ ਕਿ ਹਰ ਇੱਕ ਜੋੜ ਦੇ ਵਿੱਚ ਜਿੱਥੇ ਦੋ ਹੱਡੀਆਂ ਜੁੜਦੀਆਂ ਹੈ, ਉਹਨੇ ਕਾਰਟਲੇਜ ਦੀ ਲੇਅਰ ਪਾਤੀ।
ਹੱਡੀਆਂ ਨੂੰ ਆਪਸ 'ਚ ਰਗੜ ਹੀ ਨਹੀਂ ਖਾਣ ਦਿੱਤਾ। ਤਾਂ ਜਵਾਨੀ ਵਿੱਚ, ਘੱਟ ਉਮਰ ਵਿੱਚ ਕੋਈ ਤਕਲੀਫ ਨਹੀਂ, ਆਪਾਂ ਕਦੇ ਸੋਚਦੇ ਨਹੀਂ ਆਪਣੇ ਗੋਡੇ ਦ- ਦਰਦ ਕਰਨਗੇ। ਲੇਕਿਨ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਹੀ ਕਾਰਟਲੇਜ ਦੀ ਲੇਅਰ ਆਪਦਾ ਕੰਮ ਕਰ ਕਰਕੇ, ਆਪਾਂ ਸਾਰੀ ਉਮਰ ਆਪਾਂ ਭੱਜਦੇ ਫਿਰਦੇ ਰਹਿੰਦੇ, ਕੰਮ ਕਾਰਾਂ 'ਚ ਲੱਗੇ ਰਹਿੰਦੇ ਹਾਂ, ਕਾਰਟਲੇਜ ਦੀ ਜਿਹੜੀ ਲੇਅਰ ਹੁੰਦੀ ਹੈ ਉਹ ਆਪਦਾ ਕੰਮ ਕਰ ਕਰਕੇ ਘਿਸਣ ਲੱਗ ਜਾਂਦੀ ਹੈ, ਯਾਨੀ ਕਿ ਵੇਅਰ ਐਂਡ ਟੀਅਰ ਪ੍ਰੋਸੈਸ ਹੁੰਦੀ ਹੈ, ਕੋਈ ਬਿਮਾਰੀ ਨਹੀਂ ਹੈਗੀ। ਗੋਡੇ ਕਈ ਵਹਿਮ ਪਾ ਦਿੰਦੇ ਵੀ ਗੋਡੇ ਖਰਾਬ ਹੋ ਗਏ, ਤੁਹਾਨੂੰ ਕੋਈ ਬਿਮਾਰੀ ਲੱਗ ਗਈ, ਫੈਲ ਨਾ ਜਾਵੇ ਕਿਤੇ। ਗੋਡਿਆਂ ਦਾ ਜਿਹੜਾ ਆਸਟੀਓਆਰਥਰਾਈਟਿਸ ਹੈ, ਉਹ ਕੋਈ ਬਿਮਾਰੀ ਨਹੀਂ ਹੈਗੀ, ਇਹਨੂੰ ਅਸੀਂ ਇੱਕ ਕੰਡੀਸ਼ਨ ਕਹਿੰਦੇ ਹਾਂ। ਕੰਡੀਸ਼ਨ ਮਤਲਬ ਤੁਹਾਡੀ ਉਮਰ ਦੇ ਨਾਲ ਤੁਹਾਡੇ ਗੋਡੇ ਕਮਜ਼ੋਰ ਹੋ ਰਹੇ। ਪਹਿਲਾਂ ਕੋਈ ਇਲਾਜ ਹੁੰਦਾ ਨਹੀਂ ਸੀ, ਪਹਿਲਾਂ ਕਿਹਾ ਜਾਂਦਾ ਸੀ ਕਿ ਵੀ ਹੁਣ ਤੁਹਾਡੇ ਗੋਡੇ ਖਰਾਬ ਹੋ ਗਏ, ਹੁਣ ਬਾਬਾ ਜੀ ਬਹਿ ਜਾਓ। ਅੱਜ ਕੱਲ੍ਹ ਹਰ ਇੱਕ ਇਨਸਾਨ ਦਾ ਐਕਟਿਵ ਰਹਿਣ ਦਾ ਬਹੁਤ ਹੈਗਾ। ਅੱਜ ਕੱਲ੍ਹ ਫਿਟਨੈਸ ਲੋਕ ਬਹੁਤ ਅਵੇਅਰ ਹੈ ਕਿ ਮੈਂ ਮੇਰੀ ਉਮਰ ਵੀ ਲੰਬੀ ਹੋਵੇ ਲੇਕਿਨ ਸਿਹਤਮੰਦ ਵੀ ਹੋਵੇ, ਬੈਠੇ ਰਹਿਣ ਵਾਲੀ ਲੰਬੀ ਉਮਰ ਨਾ ਹੋਵੇ। ਉਹਦੇ ਵਾਸਤੇ ਹੈਲਪ ਕਰ ਰਿਹਾ ਹੁਣ ਰੋਬੋਲੈਂਸ ਦੇ ਆਪਰੇਸ਼ਨ, ਐਫ ਟੀ ਥ੍ਰੀ ਡੀ ਰੀਸਰਫੇਸਿੰਗ ਦੇ ਆਪਰੇਸ਼ਨ ਵਿੱਚ ਉਮਰ ਵੀ ਵੱਧ ਰਹੀ ਹੈ, ਲੇਕਿਨ ਉਮਰ ਵਧਣ ਦੇ ਬਾਵਜੂਦ ਵੀ ਐਕਟਿਵ ਵੀ ਰਹਿੰਦੇ ਲੋਕ। ਸੱਤਰ ਸਾਲ, ਪਚੱਤਰ ਸਾਲ, ਅੱਸੀ ਸਾਲ ਤੱਕ ਦੇ ਲੋਕ ਆਪਰੇਸ਼ਨ ਕਰਵਾ ਕੇ ਹੈਲਦੀ ਰਹਿ ਰਹੇ, ਡਿਪੈਂਡੈਂਟ ਨਹੀਂ ਹੁੰਦੇਗੇ, ਕਿਸੇ ਤੇ ਡਿਪੈਂਡੈਂਟ ਨਹੀਂ ਹੋਣਾ ਪੈਂਦਾਗਾ, ਸਾਰੇ ਕੰਮ ਆਪ ਕਰਨੇ ਤੇ ਫਰੀਡਮ ਮਿਲ ਜਾਂਦੀ।
ਜੀ। ਮਤਲਬ ਇਹ ਹੈ ਕਿ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਇਹੀ ਹੈ ਵੀ ਤੁਸੀਂ ਜੇ ਗੋਡੇ ਗਿੱਟੇ ਸਹੀ ਹੋਣ।
ਸਹੀ ਰਹਿਣ, ਹਾਂ, ਫਿਟ ਰਹੀਏ, ਤਾਂ ਕਿ ਇਹ ਨਾ ਹੋਵੇ ਕਿ ਸਾਨੂੰ ਬਾਥਰੂਮ ਟਾਇਲਟ ਲਿਜਾਣ ਵਾਸਤੇ ਵੀ ਕਿਸੇ ਨੂੰ ਬੁਲਾਉਣਾ ਪਵੇ।
ਅੱਛਾ, ਤੁਸੀਂ ਅ, ਬੜੇ ਚਿਰ ਤੋਂ ਪ੍ਰੋਫੈਸ਼ਨ ਦੇ ਵਿੱਚ ਹੋ ਤੇ ਇਹ ਇਹਨੂੰ ਥੋੜਾ ਲੌਂਗ ਰਨ ਚਲਾਇਆ ਜਾ ਸਕਦਾ ਜੇ ਜੇ ਕਹੀਏ ਕਿ ਨੈਚੁਰਲੀ ਚਲਾਉਣਾ ਹੋਵੇ ਤੇ ਕੋਈ ਮੈਜਿਕ ਟਿਪਸ?
ਸਭ ਤੋਂ ਜ਼ਰੂਰੀ ਜਿਹੜਾ ਹੈਗਾ, ਜਦੋਂ ਯੰਗ ਏਜ ਹੁੰਦੀ ਹੈ, ਜਦੋਂ ਆਪਣੀ ਪੈਂਤੀ, ਚਾਲੀ, ਪੰਤਾਲੀ ਇਅਰਸ ਏਜ ਹੁੰਦੀ ਹੈ, ਉਮਰ ਹੁੰਦੀ ਹੈ ਪੰਤਾਲੀ ਸਾਲ, ਚਾਲੀ ਸਾਲ, ਜੇ ਉਸ ਵੇਲੇ ਆਪਾਂ ਫਿਟ ਰਹੀਏ, ਵਜਨ ਨਾ ਵਧਣ ਦਈਏ, ਐਕਸਰਸਾਈਜ਼, ਕੋਈ ਵੀ ਸਪੋਰਟਸ ਐਕਟੀਵਿਟੀ ਇਹ ਜੇ ਰੈਗੂਲਰ ਕਰੀਏ, ਬੈਲੈਂਸ ਡਾਈਟ ਲਈਏ, ਕੋਈ ਵੀ ਸੱਟ ਜਾਂ ਕੋਈ ਵੀ ਪ੍ਰੋਬਲਮ ਸਰੀਰ ਨੂੰ ਆਉਂਦੀ ਉਹਨੂੰ ਨਜ਼ਰਅੰਦਾਜ਼ ਨਾ ਕਰੀਏ, ਟਾਈਮ ਟਾਈਮ ਤੇ ਅਗਰ ਰੈਗੂਲਰ ਚੈੱਕਅਪ ਕਰਾਉਂਦੇ ਰਹੀਏ, ਤਾਂ ਕਾਫੀ ਹੱਦ ਤੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਇਹਨੂੰ ਟਾਲ ਸਕਦੇ ਹਾਂ। ਹੁਣ ਦੇਖੋ, ਉਮਰ ਵਧਣੀ ਤਾਂ ਕੋਈ ਰੋਕ ਨਹੀਂ ਸਕਦਾ, ਲੇਕਿਨ ਹਾਂ ਇਹ ਹੋ ਸਕਦਾ ਵੀ ਹਾਂ ਗੋਡੇ ਆਪਾਂ ਜੇ ਜ਼ਿਆਦਾ ਤੋਂ ਜ਼ਿਆਦਾ ਚਲਾਉਣੇ ਹੈ ਤਾਂ ਆਪਾਂ ਨੂੰ ਸ਼ੁਰੂਆਤ ਵਿੱਚ ਹੀ ਕਰਨਾ ਪੈਣਾ। ਇਹ ਨਹੀਂ ਵੀ ਆਪਾਂ ਹੁਣ ਜਦੋਂ ਗੋਡੇ ਖਰਾਬ ਹੋ ਗਏ ਹੁਣ ਦੱਸੋ ਕੀ ਕਰੀਏ, ਉਦੋਂ ਫਿਰ ਆਪਰੇਸ਼ਨ ਤੋਂ ਇਲਾਵਾ ਕੋਈ ਉਪਾਅ ਬਚਦਾ ਨਹੀਂ ਹੈਗਾ। ਘੱਟ ਉਮਰ ਵਿੱਚ ਜਦੋਂ ਹਲੇ ਪ੍ਰੋਬਲਮ ਨਹੀਂ ਆਈ ਹੁੰਦੀ, ਜੇ ਵਜ਼ਨ ਨਾ ਵਧਣ ਦਈਏ, ਫਿਟ ਰਹੀਏ, ਐਕਟਿਵ ਰਹੀਏ, ਹੈਲਦੀ ਰਹੀਏ, ਫਿਰ ਇਹ ਟਾਲਿਆ ਜਾ ਸਕਦਾ।
ਗੋ- ਅ, ਹੱਡੀਆਂ ਲਈ ਮੈਜਿਕ ਫੂਡ ਕਿਹੜਾ ਹੈ? ਮਤਲਬ ਦੋ ਤਿੰਨ।
ਕੋਈ ਵੀ ਇੱਕ ਇਹੋ ਜਿਹਾ ਫੂਡ ਨਹੀਂ ਹੈ ਜੋ ਕਿ ਤੁਹਾਨੂੰ ਕਿਸੇ ਵੀ ਬਿਮਾਰੀ, ਅਗੇਨ ਬਿਮਾਰੀ ਨਹੀਂ ਕਵਾਂਗੇ, ਕਿਸੇ ਵੀ ਚੀਜ਼ ਤੋਂ ਪਰਮਾਨੈਂਟਲੀ ਬਚਾ ਕੇ ਰੱਖ।
ਲੋਕੀ ਡੀ ਥ੍ਰੀ ਲੈਣਾ ਸ਼ੁਰੂ ਕਰ ਦਿੰਦੇ, ਕੈਲਸ਼ੀਅਮ ਤੇ D three.
Again balance diet ਜਿਹੜੀ ਹੈਗੀ ਹੈ, ਹੁਣ ਕੋਈ ਇੱਕ ਤਰੀਕੇ ਦੀ ਡਾਈਟ ਜਾਂ ਕੋਈ ਇੱਕ ਤਰੀਕੇ ਦਾ ਮੈਜਿਕ ਫੂਡ ਨਹੀਂ ਹੈ ਜਿਹੜਾ ਕਿ ਆਪਾਂ ਨੂੰ ਹਰ ਇੱਕ ਚੀਜ਼ ਤੋਂ ਪ੍ਰੋਟੈਕਟ ਕਰਕੇ ਰੱਖੇਗਾ। ਹੁਣ ਆਪਾਂ ਨੂੰ ਸਰੀਰ ਦੇ ਵਿੱਚ ਆਪਾਂ ਨੂੰ ਕਾਰਬੋਹਾਈਡਰੇਟਸ ਵੀ ਚਾਹੀਦੇ ਆ, ਆਪਾਂ ਨੂੰ ਪ੍ਰੋਟੀਨ ਵੀ ਚਾਹੀਦਾ ਹੈ, ਆਪਾਂ ਨੂੰ ਫੈਟ ਵੀ ਚਾਹੀਦਾ ਹੈ, ਆਪਾਂ ਨੂੰ ਐਕਸਰਸਾਈਜ਼ ਵੀ ਚਾਹੀਦੀ ਹੈ, ਵਿਟਾਮਿਨ ਡੀ ਵੀ, ਵਿਟਾਮਿਨ ਬੀ ਟਵੈਲਵ ਵੀ, ਕਿੰਨੇ ਵਿਟਾਮਿਨ ਹੈ, ਕਿੰਨੇ ਮੈਟਲ ਹੈ, ਕਿੰਨੇ ਮਿਨਰਲਸ ਹੈ, ਇਹ ਸਾਰੇ ਆਪਾਂ ਟੈਬਲੇਟ ਦੇ ਫਾਰਮ ਤੇ ਤਾਂ ਖਾ ਨਹੀਂ ਸਕਦੇ, ਬਹੁਤ ਜ਼ਿਆਦਾ ਹੋ ਜਾਣਗੇ।
ਬਹੁਤ ਜ਼ਿਆਦਾ ਹੋ ਜਾਣਗੇ।
ਨੈਚੁਰਲੀ ਕਿੱਥੇ ਮਿਲਦੇ ਆ ਜਿਹੜੇ ਇਹ ਮਿਨਰਲ ਹੁੰਦੇ ਆ, ਮੈਟਲ ਹੁੰਦੇ ਆ ਜਾਂ ਵਿਟਾਮਿਨ ਹੁੰਦੇ, ਨੈਚੁਰਲੀ ਖਾਣੇ 'ਚ ਮਿਲਦੇ।
ਆਪਾਂ ਨੂੰ ਇੱਕ ਬੈਲੈਂਸ ਡਾਈਟ ਰੱਖਣੀ ਚਾਹੀਦੀ ਹੈ, ਯਾਨੀ ਕਿ ਆਪਣੇ ਡੇਲੀ ਜਿਹੜੇ ਰੋਜ਼ ਘਰ ਦਾ ਖਾਣਾ ਬਣਦਾ, ਉਹਦੇ ਵਿੱਚ ਇੱਕੋ ਚੀਜ਼ ਵਾਰੀ-ਵਾਰੀ ਨਾ ਖਾਈਏ, ਉਹਦੇ ਵਿੱਚ ਵੈਰਾਈਟੀ ਲੈ ਕੇ ਆਈਏ, ਯਾਨੀ ਕਿ ਅਲੱਗ-ਅਲੱਗ ਤਰੀਕੇ ਦੇ ਸਬਜ਼ੀਆਂ, ਅਲੱਗ-ਅਲੱਗ ਤਰੀਕੇ ਦੇ ਦਾਲਾਂ, ਸੀਜ਼ਨਲ ਫਰੂਟਸ, ਨਾਲ ਕੋਈ ਐਕਸਰਸਾਈਜ਼, ਵਰਜਿਸ਼। ਇਹ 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 ਸਭ ਦਾ ਜਿਹੜਾ ਕੰਬੀਨੇਸ਼ਨ ਹੈ, ਉਹ ਮੈਜਿਕ ਕਰ ਸਕਦਾ ਹੈ।
ਉਹ ਜਾਦੂ ਕਰ।
ਇੱਕ ਚੀਜ਼ ਨਹੀਂ ਮੈਜਿਕ ਕਰ ਸਕਦੀ। ਹਾਂ।
ਅੱਛਾ, ਹੀਲਿੰਗ ਸੁਪਰ ਸਪੈਸ਼ਲਿਟੀ ਹਸਪੀਟਲ ਹੀ ਕਿਉਂ ਚੁਣਨ ਗੋਡਿਆਂ ਵਾਲੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਇਹ ਟੈਕਨੋਲੋਜੀ ਹੈਗੀ ਹੈ ਰੋਬੋਲੈਂਸ ਦੀ ਤੇ ਐਫ ਟੀ ਥ੍ਰੀ ਡੀ ਰੀਸਰਫੇਸਿੰਗ ਦੀ, ਇਹ ਅਸੀਂ ਇਹਦੇ ਪਾਇਨੀਅਰ ਹੈ। ਅਸੀਂ ਪਿਛਲੇ ਸੱਤ ਸਾਲ ਤੋਂ ਇਹ ਆਪਰੇਸ਼ਨ ਬਹੁਤ ਹੀ ਸਕਸੈਸਫੁਲੀ ਕਰ ਰਹੇ ਹਾਂ। ਹਜ਼ਾਰਾਂ ਆਪਰੇਸ਼ਨ ਅਸੀਂ ਕੀਤੇ ਹੋਏ ਹੈਗੇ। ਸਾਡਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਾਸਟ ਹੈਗਾ। ਪਲੱਸ ਜਿਹੜੀ ਸਾਡੀ ਆਪਰੇਸ਼ਨ ਥੀਏਟਰ ਦੀ ਟੀਮ ਹੈ, ਜਿਹੜੇ ਸਾਡੇ ਸਟਾਫ ਮੈਂਬਰਸ ਹੈ, ਓਵਰਆਲ ਜਿਹੜਾ ਹਸਪੀਟਲ ਦਾ ਜਿਹੜਾ ਵਰਕ ਕਲਚਰ ਹੈ ਜਾਂ ਜੋ ਪੇਸ਼ੈਂਟ ਦੇ ਪ੍ਰਤੀ ਜੋ ਬਿਹੇਵੀਅਰ ਹੈ, ਉਹ ਇੱਕ ਬਹੁਤ ਹੀ ਜ਼ਿਆਦਾ ਪਰਸਨਲਾਈਜ਼ਡ ਹੈ। ਯਾਨੀ ਕਿ ਅਸੀਂ ਮਰੀਜ਼ ਨੂੰ ਇੱਕ ਤਰ੍ਹਾਂ ਦੀ ਕਸਟਮਰ ਨਹੀਂ ਸਮਝਦੇਗੇ। ਮਰੀਜ਼ ਜਿਹੜਾ ਉਹ ਕਸਟਮਰ ਨਹੀਂ ਹੈਗਾ, ਮਰੀਜ਼ ਸਾਡਾ ਇੱਕ ਤਰ੍ਹਾਂ ਦਾ ਕੋਈ ਠੀਕ ਹੋਣ ਵਾਸਤੇ ਸਾਡੇ ਕੋਲ ਆਇਆ ਹੈ, ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਮੰਨਦੇ ਹਾਂ ਅਸੀਂ। ਇੱਕ ਹੋਵੇ ਕਸਟਮਰ ਸਮਝਣਾ। ਸਾਡੇ ਵਾਸਤੇ ਕੋਈ ਵੀ ਮਰੀਜ਼ ਆਉਂਦਾ ਜਦੋਂ,
ਨਹੀਂ, ਬਿਜ਼ਨਸ ਤਾਂ ਹਰ ਕੋਈ ਕਰਦਾ, ਤੁਸੀਂ ਨਹੀਂ ਕਰਦੇ?
the way of doing business ਜਿਹੜਾ ਹੈਗਾ, ਉਹ ਉਹ ਹੋਣਾ ਚਾਹੀਦਾ। ਹੁਣ ਕੋਈ ਪੇਸ਼ੈਂਟ ਜੇ ਆਵੇ, ਫੋਰ ਐਗਜ਼ਾਮਪਲ, ਕਈ ਪੇਸ਼ੈਂਟ ਆਉਂਦੇ ਸਾਡੇ ਕੋਲ ਜਿਨ੍ਹਾਂ ਦੀ ਅਨਫੋਰਚੂਨੇਟਲੀ ਖਰਚਾ ਕਰਨ ਦੀ ਕਪੈਸਿਟੀ ਉਨੀ ਜ਼ਿਆਦਾ ਨਹੀਂ ਹੁੰਦੀ ਗੀ, ਜਿਹੜੇ ਮਹਿੰਗੇ ਮਹਿੰਗੇ ਆਪਰੇਸ਼ਨ ਹੁੰਦੇ ਆ। ਤਾਂ ਹੀਲਿੰਗ ਹਸਪੀਟਲ ਵਿੱਚ ਅਸੀਂ ਸਪੈਸ਼ਲ ਇੱਕ ਸਕੀਮ ਲਾਂਚ ਕੀਤੀ ਵੀ ਹੈ, ਜਿਹਨੂੰ ਕਹਿੰਦੇ ਆ ਨੋ ਇੰਟਰਸਟ ਈਐਮਆਈ, ਯਾਨੀ ਕਿ ਸਾਡੀ ਅਸੀਂ ਸਾਰਾ ਅਰੇਂਜ ਕਰਕੇ ਦਿੰਨੇ ਆ ਪੇਸ਼ੈਂਟ ਨੂੰ ਆਪਰੇਸ਼ਨ ਦੇ, ਜਿੰਨੀ ਕੁ ਉਹ ਤਿਆਰੀ ਕਰ ਸਕਦੇ ਆ ਉਹ ਕਰਨ, ਬਾਕੀ ਅਸੀਂ ਲੋਨ ਲਿਆ ਕੇ ਦਿੰਨੇ ਆ ਉਹਨਾਂ ਨੂੰ। ਜਿਹਦਾ ਜਿੰਨਾ ਲੋਨ ਲਿੱਤਾ ਹੁੰਦਾ, ਵਾਪਸ ਉਨਾ ਹੀ ਕਰਨਾ ਪੈਂਦਾ, ਯਾਨੀ ਕਿ ਇੰਟਰਸਟ ਨਹੀਂ ਦੇਣਾ ਪੈਂਦਾ। ਜੇ ਪੰਜ ਰੁਪਏ ਲਿੱਤੇ ਤਾਂ ਪੰਜ ਰੁਪਏ ਕਰਨੇ ਵਾਪਸ, ਸੱਤ ਰੁਪਏ ਨਹੀਂ ਕਰਨੇ ਵਾਪਸ। ਤਾਂ ਇਹ ਹੁੰਦਾ ਵੀ ਪੇਸ਼ੈਂਟ ਦੀ ਪ੍ਰੋਬਲਮ ਨੂੰ ਸਮਝਣਾ ਤੇ ਉਹਦੀ ਹੈਲਪ ਕਰਨਾ। ਇਸ ਤਰ੍ਹਾਂ ਹੀ ਹੋਣਾ ਚਾਹੀਦਾ ਕਿ ਸਾਡੇ ਤਾਂ ਇੱਕੋ ਹੀ ਚੀਜ਼ ਹੈਗੀ, ਤੁਸੀਂ ਜੇ ਕਰਾਉਣਾ ਤਾਂ ਕਰਾ ਲਓ ਜਾਂ ਨਹੀਂ ਕਰਾਉਣਾ ਤਾਂ ਨਾ ਕਰਾਓ। ਸਾਡਾ ਜਿਹੜਾ ਮੋਟਿਵ ਹੈਗਾ, ਉਹ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟਸ ਨੂੰ ਘੱਟ ਤੋਂ ਘੱਟ ਪ੍ਰੋਬਲਮ ਦਿੱਤੇ ਦਿੱਤੇ ਅਸੀਂ ਆਪਰੇਸ਼ਨ ਕਰੀਏ, ਉਹਨਾਂ ਨੂੰ ਠੀਕ ਕਰੀਏ। ਹੁਣ ਪੇਸ਼ੈਂਟ ਜਿਹੜੇ ਆਉਂਦੇ ਆ, ਤੁਸੀਂ ਇਮੇਜਿਨ ਕਰੋ, ਕੋਈ ਪੇਸ਼ੈਂਟ ਝਾਰਖੰਡ ਤੋਂ ਆ ਰਿਹਾ, ਕੋਈ ਪੇਸ਼ੈਂਟ ਇੱਥੋਂ ਗੋਆ ਤੋਂ ਆ ਰਿਹਾ, ਕੋਈ ਰਾਜਸਥਾਨ ਤੋਂ ਆ ਰਿਹਾ, ਉਹ ਕਿੰਨੀ ਹੋਪ ਲੈ ਕੇ ਆਉਂਦੇ ਆ ਕਿ ਪਿਛਲੇ ਦਸ ਸਾਲਾਂ ਤੋਂ ਉਹਨਾਂ ਦਾ ਗੋਡਿਆਂ ਦਾ ਪ੍ਰੋਬਲਮ ਚੱਲਦੀ ਚੱਲ ਰਹੀ ਹੈ, ਤੁਰ ਫਿਰ ਨਹੀਂ ਪਾ ਰਹੇ, ਸੈਰ ਬੰਦ ਹੋਈ ਵੀ ਹੈ, ਬੜੇ ਡਿਪੈਂਡੈਂਟ ਤੇ ਬੜੇ ਡਿਪਰੈਸਡ ਹੋ ਜਾਂਦੇ ਜਦੋਂ ਆਪਣਾ ਚੱਲਣਾ ਫਿਰਨਾ ਘਟ ਜਾਂਦਾ। ਜਦੋਂ ਪੇਸ਼ੈਂਟ ਇੰਨੀ ਹੋਪ ਲੈ ਕੇ ਆਪਰੇਸ਼ਨ ਕਰਾਉਣ ਦੇ ਲਈ ਆਉਂਦੇ ਆ, ਤਾਂ ਇੱਕ ਬਿਜ਼ਨਸ ਐਟੀਟਿਊਡ ਰੱਖਣਾ ਮੇਰੇ ਹਿਸਾਬ ਨਾਲ ਤਾਂ ਗਲਤ ਹੋਏਗਾ, ਇੱਕ ਇਮੋਸ਼ਨਲ ਐਟੀਟਿਊਡ ਰੱਖਣਾ ਬਿਲਕੁਲ ਠੀਕ ਰਹਿੰਦਾ। ਉਹਨਾਂ ਨੂੰ ਸਪੋਰਟ ਦੇਣਾ, ਉਹਨਾਂ ਦੀ ਗੱਲ ਸੁਣਨਾ, ਉਹਨਾਂ ਦੀ ਪ੍ਰੋਬਲਮ ਸਮਝਣਾ, ਚਾਹੇ ਫਾਈਨੈਂਸ਼ੀਅਲ ਪ੍ਰੋਬਲਮ ਹੋਵੇ, ਚਾਹੇ ਮੈਡੀਕਲ ਪ੍ਰੋਬਲਮ ਹੋਵੇ। ਤਾਂ I think this is where Healing Hospital ਹੈਗਾ ਥੋੜਾ ਡਿਫਰੈਂਟ ਹੈ ਨਾਰਮਲ ਬਾਕੀ ਵੱਡੇ ਹਸਪਤਾਲਾਂ ਤੋਂ। ਵੱਡੇ ਹਸਪਤਾਲ ਜਿਹੜੇ ਹੁੰਦੇ ਆ, ਉਹ ਓਨਲੀ ਬਿਜ਼ਨਸ ਓਰੀਐਂਟਡ ਹੁੰਦੇ ਆ।
ਜਿਹੜੇ ਸਾਡਾ ਹਸਪੀਟਲ ਹੈ, ਓਨਾ ਵੱਡਾ ਨਹੀਂ ਹੈ, ਲੇਕਿਨ facilities five five star facilities, personalized touch, emotional connect। ਤੇ ਅਸੀਂ ਪੇਸ਼ੈਂਟ ਨੂੰ, ਮਰੀਜ਼ ਨੂੰ ਕਸਟਮਰ ਨਹੀਂ ਸਮਝਦੇਗੇ, ਸਾਡੀ ਰਿਸਪੌਂਸਿਬਿਲਿਟੀ ਸਮਝਦੇ ਹਾਂ ਵੀ ਅਸੀਂ ਠੀਕ ਕਰਕੇ ਭੇਜਣਾ ਹੈ।
ਚਲੋ, ਬਹੁਤ ਚੰਗੀ ਗੱਲ ਆ। ਤੁਹਾਡੇ ਨਾਲ ਗਿੱਲ ਸਾਹਿਬ ਗੱਲ ਕਰਕੇ ਵੀ ਬਹੁਤ ਚੰਗਾ ਲੱਗਿਆ ਤੇ jagbani ਦੇ ਨਾਲ ਇਹ ਸਾਰਾ ਕੁਝ ਸਾਂਝਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਇਸ ਇਹ ਜਿਵੇਂ ਤੁਸੀਂ ਦਾਅਵਾ ਕਰਦੇ ਹੋ ਵੀ ਅਸੀਂ ਸਭ ਤੋਂ ਵੱਖਰਾ ਨਾਰਥ ਇੰਡੀਆ।